ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਤੁਹਾਡੇ ਸਾਰਿਆਂ ਦਾ ਆਪਣੇ ਚੈਨਲ ਪੰਜਾਬੀ ਫੈਮਿਲੀ ਤੇ ਉਮੀਦ ਕਰਦੇ ਹਾਂ ਸਭ ਵਧੀਆ ਹੋਵੇਗਾ ਤੇ ਰੱਬ ਸਾਰਿਆਂ ਨੂੰ ਜਾ ਕੇ ਚੜ੍ਹਦੀ ਕਲਾ 'ਚ ਰੱਖੇ।
ਰਿਐਕਸ਼ਨ ਤੇ।
ਅੱਛਾ ਜੀ, ਕੱਲ ਆਪਾਂ ਇੱਕ ਵੀਡੀਓ ਦੇਖਿਆ ਸੀ Theater Junction, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਉਹ ਭਾਜੀ ਮੇਰੇ ਮੋਸਟ ਫੇਵਰੇਟ ਕਾਮੇਡੀ ਨੇ, ਠੀਕ ਹੈ ਨਾ?
ਕੀ ਨਾਮ? ਕਮੈਂਟਸ 'ਚ ਨਾਮ ਵੀ ਲਿਆ ਜਾ ਰਿਹਾ ਸੀ।
ਕਮੈਂਟਸ ਦੇ ਵਿੱਚ ਮੈਂਸ਼ਨ ਕੀਤਾ ਹੈ ਦੁੱਤਾ।
ਦੁੱਤਾ।
ਕਨਫਰਮ ਨਹੀਂ ਹੈ ਮੈਨੂੰ ਕਿ ਉਹਨਾਂ ਦਾ ਨਾਮ ਦੁੱਤਾ ਵਾ ਜਾਂ ਕੀ, ਕਮੈਂਟਸ 'ਚ ਮੈਂਸ਼ਨ ਹੋ ਰਿਹਾ ਸੀ ਤੇ ਸਾਨੂੰ ਜ਼ਰਾ ਕਨਫਰਮ ਦੱਸ ਦੇਣਾ। ਤੇ ਕੱਲ ਆਪਾਂ ਜਿਹੜੀ ਵੀਡੀਓ ਦੇਖੀ ਸੀ, ਅੱਜ ਉਹਦਾ ਆਪਾਂ ਜਿਹੜਾ ਪਾਰਟ 2 ਦੇਖਣ ਜਾ ਰਹੇ ਹਾਂ। ਆਜੋ ਪਹਿਲੇ ਦੇਖਦੇ ਹਾਂ, ਫਿਰ ਇਸ ਤੇ ਕਰਦੇ ਹਾਂ ਆਪਣੇ ਵਿਚਾਰ
ਸਾਂਝੇ।
ਮੇਰੇ ਸਾਲੇ ਦੀ ਗਰਮੀ ਕਿੰਨੀ ਐ, ਉੱਤੋਂ ਮੇਰੇ ਸਾਲਿਆਂ ਨੇ ਕੁੱਟਿਆ। ਹਾਏ।
ਇਹੋ ਜਿਹੇ ਗੰਦੇ ਪਿੰਡ ਚ ਵਿਆਹ ਤੇ ਇੱਥੇ ਬੱਸ ਦਾ ਕੀ ਰੇੜਾ ਵੀ ਨਹੀਂ ਆਉਂਦਾ। ਵੇ ਤੂੰ ਤਾਂ ਝੱਗਾ ਖੋਲਿਆ, ਮੈਂ ਕੀ ਕਰਾਂ? ਹੈ ਸ਼ਰਮ ਨਾ ਆਈ ਤੈਨੂੰ? ਉੱਥੇ ਮੋਟਰਸਾਈਕਲ ਛੱਡ ਕੇ ਆ ਗਿਆ, ਬਡਾਣਖੀਆਂ ਦਾ ਪੁੱਤ।
ਸਿੱਟਾ ਨਾ ਭੈਣ ਦੀ ਮਰਾਵੇ, ਉਹਦੀ ਮਿਹਣਾ ਮਾਰ ਦਿੰਦੇ ਨੇ, ਅਸੀਂ ਦਿੱਤਾ ਤੈਨੂੰ 40,000 ਦਾ ਲੈ ਕੇ 40 ਦਾ, ਆਪਾਂ ਨਹੀਂ ਬਈ ਐ ਹੋ ਕਰਦੇ, ਆਪਾਂ ਤਾਂ ਸਿੱਟਾਂਗੇ।
ਮਿਹਣਾ ਹੀ ਮਾਰਿਆ ਸੀ, ਲੱਤਾਂ ਤੇ ਨਹੀਂ ਤੋੜਤੀਆਂ ਤੇਰੀਆਂ?
ਲੱਤਾਂ ਨਹੀਂ ਤੋੜਤੀਆਂ ਬਈ, ਆਪਾਂ ਤੋਂ ਤਾਂ ਝੱਲਿਆ ਨਹੀਂ ਜਾਂਦਾ। ਜਿਹੜਾ ਮੈਨੂੰ ਐ ਬੋਲੂ, ਮੈਂ ਨਹੀਂ ਮੋਟਰਸਾਈਕਲ 50 ਆਉਂਦੇ ਜਾਂਦੇ ਰਹਿਣਗੇ। ਭੈਣ ਦੀ ਮਰਾਗਾ, ਮੈਂ ਥੋੜੀ ਅਣਖਾ ਵਾਲਾ, ਪਟਵਾਰੀ ਦਾ ਮੁਨਸੀ ਲੱਗਿਆ ਹੋਇਆ ਮੈਂ, ਮਾੜੀ ਮੋਟੀ ਗੱਲ ਮੈਂ ਤਾਂ ਊਈਂ ਨਹੀਂ ਸਹਾਰਦਾ।
ਲੱਗਦਾ ਪਟਵਾਰੀ ਦਾ ਮੁਨਸੀ। ਇਹੋ ਜਿਹੇ ਗੰਦੇ ਪਿੰਡ ਚ ਵਿਆਹੀਆਂ ਨਾ ਬੱਸ ਆਂਦੀ ਆ, ਕੋਈ ਰੇੜਾ ਵੀ ਨਹੀਂ ਦਿਖਦਾ।
ਰੇੜਾ।
ਆਏ ਕਿਹੋ ਜਿਹਾ ਬੁੱਜੜ ਮਾਰਿਆ ਮੇਰੇ ਮੱਥੇ।
ਬੁੱਜੜ ਬਾਜੜ ਨਾ ਕਹੀਂ, ਮੈਂ ਮੂੰਹ ਤੇ ਮਰੂ ਥਾਪੜਾ, ਹਟਦੀ ਨਹੀਂ ਹੁੰਦੀ ਫਿਰ।
ਐਵੇਂ ਮਾਰ ਲੇਗਾ? ਤੇਰੇ ਕੰਜਰ ਕਲੇਸ਼ ਚ ਮੇਰੇ ਸੂਟ ਵੀ ਰਹਿ ਗਏ।
ਉਹ ਪਰਾਂ ਹੋ ਜਾ, ਮੈਨੂੰ ਤਾਂ ਤੂੰ ਹੀ ਨਹੀਂ ਵਧੀਆ ਲੱਗਦੀ, ਮੱਥੇ ਨਾ ਲੱਗ ਮੇਰੇ।
ਇੱਕ ਮਾਰਾਂਗੀ ਚਪੇੜ ਕੰਨ ਤੇ।
ਆਏ ਕਿ ਮਾਰੀ ਗਈ ਚਪੇੜਾ?
ਤੈਨੂੰ ਖੜ ਜਾ, ਮੈਂ ਦੱਸ।
ਓਏ ਇੱਟ ਫੇਰ ਮਾਰੀ ਪਰੇ ਮੋਟਰਸਾਈਕਲ। ਬਾਈ ਬਾਈ, ਇੱਕ ਮਿੰਟ ਰੁਕਿਓ ਬਾਈ, ਉਹ ਲੈ ਜਾਓ ਯਾਰ।
ਤੇਰੇ ਕੰਜਰ।
ਓਏ ਆਪੀ ਆਜੋ ਬਾਈ, ਇਹ ਕਾਸੇ ਤੇ ਚੜ ਕੇ ਯਾਰ, ਮੈਨੂੰ ਲੈ ਜਾਓ, ਉਹ ਲੈ ਜਾਓ ਯਾਰ।
ਮੈਂ ਜਾਣ ਦੋ ਇਹਦੇ ਤੇ, ਮੈਂ ਤਾਂ ਤੰਗ ਆਈ ਪਈ ਆਂ, ਇਹਨੂੰ ਮਾਰ ਦੋ।
ਮਰਵਾ ਦੇ ਮੈਨੂੰ, ਮੇਰੇ ਸਾਲੇ ਦੀ ਘਾਟ ਨਾ ਛੱਡੀ ਕਾਸੇ ਗੱਲ ਚ ਆ। ਪਹਿਲਾਂ ਭਾਈਆਂ ਤੋਂ ਕਟਵਾਤਾ।
ਮੈਂ ਤੇਰੇ ਲੱਛਣ ਹੀ ਕੁੱਟ ਖਾਣ ਵਾਲੇ ਆ, ਸ਼ੁਕਰ ਕਰ ਕੁੱਟ ਕੇ ਛੱਡਦਾ, ਲੱਤਾਂ ਬਾਹਾਂ ਨਾ ਤੋੜੀਆਂ ਤੇਰੀਆਂ।
ਤੋੜੀਆਂ ਤੇਰੇ ਕਾਲੇ ਮੂੰਹ ਵਾਲੀ, ਤੇਰੇ ਕਰਕੇ ਕੁੱਟ ਪਈ ਆ ਮੇਰੀ। ਜੇ ਪਿਆਰ ਨਾਲ ਸਮਝਾ ਦਿੰਦੇ ਜਮਾਈ ਨੂੰ, ਕਾਹਨੂੰ ਇਹੋ ਜਿਹੀ ਗੱਲ ਬਣਦੀ?
ਤੇਰਾ ਬੜਾ ਚੱਜ ਦਾ ਮੂੰਹ ਹੈ।
ਉਹ ਤੂੰ ਵਗ ਜਾ।
ਸਾਰਾ ਬੱਚੇ ਮੇਰੇ ਬੂਥੇ ਤੇ ਦੇਖ ਲਾ।
ਤੇਰਾ ਮੂੰਹ ਦੇਖ ਲੈ।
ਉਹ ਚੱਲ ਤੂੰ, ਜੇ ਕਿਤੇ ਮੈਂ ਵਿਆਹ ਤੋਂ ਪਹਿਲਾਂ ਤੇਰੀ ਫੋਟੋ ਦੇਖ ਲੈਂਦੀ, ਮੈਂ ਤਾਂ ਤੇਰੇ ਨਾਲ ਵਿਆਹ ਤਾਂ ਕੀ ਕਰਾਉਣਾ, ਮੈਂ ਤਾਂ ਤੇਰੀ ਪੈਰ ਨਾ ਰੱਖਦੀ।
ਉਹ ਜੇ ਮੈਂ ਦੇਖ ਲੈਂਦਾ ਤਾਂ ਬੇੜਾ ਬਹਿ ਗਿਆ ਨਾਈ ਦਾ, ਜਿਹੜਾ ਆਪ ਹੀ ਕਰਿਆ ਆ।
ਵਿਚੋਲੇ ਨੇ ਮੈਨੂੰ ਤੇਰੀ ਫੋਟੋ ਹੀ ਨਹੀਂ ਦਿਖਾਈ, ਕਹਿੰਦੇ ਸਾਡੇ ਰਿਵਾਜ ਨਹੀਂ ਕੁੜੀਆਂ ਨੂੰ ਪਹਿਲਾਂ ਫੋਟੋ ਦਿਖਾਉਣ ਦਾ, ਨਹੀਂ ਮੈਂ ਤਾਂ ਤੇਰੇ ਐਵੇਂ ਨਾ ਮੱਥੇ ਲੱਗਦੀ।
ਮੱਥੇ ਲੱਗਦੀ, ਜਿੱਦੇ ਦੀ ਆਈ ਆ ਕਿ ਮਾੜੀ ਜਾਣ ਵਾਲੀ, ਮੇਰਾ ਭੱਠਾ ਭਜਾ ਕੇ ਧਰਤਾ ਨਾ, ਮੈਂ ਕੀ ਕਰਾਂ?
ਬੇੜਾ ਬਹਿ ਗਿਆ ਕੰਜਰ ਦਾ ਵਿਚੋਲੇ ਦਾ, ਜਿੰਨੇ ਤੇਰੇ ਪੱਲੇ ਪਾਇਆ ਮੈਨੂੰ।
ਤੁਰ ਪਾ, ਤੁਰ ਪਾ ਹੁਣ, ਪਿੰਡ 'ਚ ਨਾ ਦੱਸਦੀ ਮੇਰੇ ਸਾਲੇ ਦੇ।
ਮੈਂ ਤਾਂ ਤੁਰਿਆ ਜਾਂਦਾ, ਮੈਂ ਤਾਂ ਬੈਠ ਗਈ।
ਉਹ ਤੁਰ ਪਾ ਹੁਣ, ਮਾਰ ਕੇ ਥਾਪੜਾ ਨਲੀ ਕੱਢ ਦੂੰ ਮੈਂ।
ਮੈਂ ਫਿਰ ਚੱਕਾਂ ਇੱਟ।
ਐ ਕਿਵੇਂ ਚੱਕੀ ਗਿੱਟਾ?
ਤੂੰ ਘਰ ਚੱਲ ਫਿਰ, ਤੈਨੂੰ ਛੱਡਦੀ ਨਹੀਂ ਅੱਜ।
ਛੱਡਦੀ ਨਹੀਂ, ਇੱਥੇ ਹੀ ਦੱਬ ਦੂੰ ਮਾਰ ਕੇ ਸੰਗੀ, ਬਾਹਣ 'ਚ ਦੱਬ ਦੂੰ ਰਹਿ ਕਰਦੀ ਕੀ ਲੱਸਣ ਫਿਰਦੀ ਆ।
ਲੱਗਦਾ ਪਟਵਾਰੀ ਦਾ ਮੁਨਸ਼ੀ।
ਮੁਨਸੀ ਭੈਣ ਦੀ ਮਰਾ ਗਿਆ, ਉੱਥੇ ਲੀਲ ਪਵਾ ਦੇ ਮਾਰ ਮਾਰ ਮੁੱਕੀਆਂ, ਆਪ ਵੀ ਰਲ ਗਈ ਉਹਦੇ ਨਾਲ।
ਮੈਂ ਤੂੰ ਚੱਲ ਤਾਂ ਸਹੀ ਆ, ਮੈਂ ਦੱਸਦੀ ਆ।
ਮਾੜਾ ਜਿਹਾ ਕਹਿ ਤਾਂ ਸਕਦੀ ਸੀ ਵੀ ਨਾ ਭਾਈ ਚੱਲ ਗਲਤ ਫਹਿਮੀ ਹੋ ਸਕਦੀ ਹੈਗੀ।
ਕੁੱਟਿਆ।
ਛੱਡਦੀ ਨਹੀਂ।
ਬੇਸ਼ਰਮ ਕਰ ਲਾ, ਪਿੰਡ ਆ ਗਿਆ ਕਮੀਜ਼ ਵਾਲਾ, ਲੋਕ ਤੈਨੂੰ ਕੀ ਕਹਿਣਗੇ?
ਕੀ ਕਹਿਣਾਗਾ ਲੋਕਾਂ ਨੇ? ਭੈਣ ਦੀ ਗਰਮੀ ਪਤਾ ਕਿੰਨੀ ਹੈਗੀ, ਕਿੱਥੇ ਪੈਂਦੇ ਨੇ ਕਮੀਜ਼। ਆ ਜਾ, ਬਾਹਲੀ ਗਰਮ ਨਾ ਹੋ, ਆ ਜਾ, ਪਾਣੀ ਪਿਆਉਂਗਾ ਤੈਨੂੰ ਘੁੱਟ।
ਛਬੀਲ ਲੱਗੀ ਹੈ, ਚੱਲ ਪਾਣੀ ਪੀਣੇ ਪਹਿਲਾਂ।
ਆ ਜਾ, ਆ ਜਾ, ਕਿੱਧਰ ਭਾਗੀ? ਨਾਲ ਤੁਰਿਆ ਕਰ ਮੇਰੇ। ਲੈ ਭਾਈ, ਪਿਆਈਂ ਕੇਰਾਂ ਠੰਡਾ ਜਿਹਾ ਯਾਰ। ਹਾਏ ਹਾਏ, ਹੁਣ ਪਈ ਆ ਜਾਨ ਓਏ।
ਐਂ ਕਰ, 10 ਕੁ ਰੁਪਏ ਛਬੀਲ ਦੇ ਲੰਗਰ ਚ ਪਾ ਦੇ। ਲੰਗਰ ਚ 10 ਕੁ ਰੁਪਏ ਪਾ ਦੇ।
ਓ ਲੈ, ਪਟਵਾਰੀ ਦੇ ਮੁਨਸ਼ੀ ਲੱਗਿਆ ਹੋਇਆ, ਕੋਈ ਪੈਸੇ ਨੂੰ ਮੋਗਾ ਕਢਾ ਦੂੰ ਮੈਂ ਇਹਨਾਂ ਦੇ 10 ਰੁਪਏ ਨੂੰ? ਕੀ ਮਹਾ ਕਲਿਆਣ ਗੁਪਤ ਦਾਨ, ਉਹ ਗੱਲ ਬਾਤ ਹੈ।
ਵੇ ਤੂੰ ਤਾਂ ਜਮਾ ਹੀ ਕੰਜੂਸ ਆ, 10 ਰੁਪਏ ਤਾਂ ਪਾ ਦੇ ਲੰਗਰ ਚ।
ਪੀ ਲਿਆ ਬਾਬਾ, ਆ ਜੱਗ ਭਰ ਕੇ ਦੇਈਂ ਮਾੜਾ ਜਿਹਾ, ਤੇਰਾ ਮੋੜ ਜਾਂਗੇ ਜੱਗ।
ਉਹ ਉਰੇ ਵਾਸਤੇ ਆ ਭਾਈ, ਇਹ ਜਾਣ ਵਾਸਤੇ ਨਹੀਂ।
ਉਹ ਪਟਵਾਰੀ ਦੇ ਮੁਨਸ਼ੀ ਲੱਗਿਆ ਹੋਇਆ, ਕਿਤੇ ਲੋੜ ਪਈ।
ਪਟਵਾਰੀ ਦੇ ਮੁਨਸ਼ੀ ਲੱਗੇ ਹੋਏ, ਸਾਡੇ ਤੇ ਵੀ ਪਟਵਾਰੀ ਲੱਗੇ ਹੋਏ ਨੇ ਕੋਈ। ਉਹ ਕਹਿੰਦੇ ਉਰੇ ਆ ਕੇ ਪੀ ਲੈਣ ਜਿੰਨੀ ਮਰਜ਼ੀ।
ਲੈ ਮਾੜਾ ਜਿਹਾ ਹੋਰ ਪਾ ਫਿਰ।
ਆ ਲੈ ਫੜ ਫਿਰ।
ਹੁਣ ਪੀ ਲੈ, ਨਹੀਂ ਜੇ ਪੀਣਾ ਫਿਰ ਕਹੇ ਸਪਰਾਈਟ ਪਿਆ ਦੇ ਮੈਨੂੰ, ਆਹ ਪਿਆ ਦੇ, ਆਹ ਪੀ ਲੈ ਸਪਰਾਈਟ।
ਬਸ ਤੂੰ ਹੀ ਪੀ ਲਾ, ਸਿਰੇ ਦਾ ਭੁੱਖੜ।
ਉਹ ਪਾਣੀ ਪਾ ਲਓ ਬਾਈ ਗਲਾਸਾਂ 'ਚ।
ਹਾਏ ਹਾਏ।
ਮੈਂ ਪੀ ਲੈ ਛੇਤੀ ਹੁਣ।
ਚੰਗਾ ਬਜ਼ੁਰਗੋ।
ਸੁਖੀ ਰਹੋ।
ਆਇਆ ਚੱਲੀਏ।
ਐਡਾ ਕੰਜੂਸ।
ਹਾਏ, ਆ ਪਾਣੀ ਜਿਹਾ ਪੀ ਕੇ ਜਾਨ ਵਧੀਆ ਰਹੀ ਆ, ਭੈਣ ਦੀ ਮਰਾ ਗਿਆ, ਨਹੀਂ ਤਾਂ ਜਲੂਸ ਨਿਕਲ ਕੇ ਰਹਿ ਗਿਆ ਤੀ ਮੇਰਾ ਤਾਂ। ਆ ਜਾ, ਤੁਰਿਆ ਹੁਣ।
ਮੈਂ ਆ ਤਾਂ ਰਹੀ ਆ।
ਆ ਰਹੀ ਆ, ਪੈਰ ਦੇਖ ਲੈ ਕਿਵੇਂ ਪੱਟਦੀ ਆ। ਹਾਏ ਹਾਏ।
ਹੋਰ ਫੇਰ ਕਿਆ ਮੋਟਰਸਾਈਕਲ ਅਣਖਾਂ ਦਾ ਪੱਟਿਆ।
ਚੱਲ ਮੈਂ ਕਿਵੇਂ ਲਿਆਵਾਂ ਮੋਟਰਸਾਈਕਲ ਆ, ਜਦੋਂ ਮੈਨੂੰ ਕੀ ਕੁਛ ਤਾਂ ਬੋਲਦੇ ਨੇ ਉਹ, 40,000 ਦਾ ਦਿੱਤਾ, 40 ਦਾ ਦਿੱਤਾ, ਮੈਂ ਨਹੀਂ ਲੈਂਦਾ।
ਫਿਰ ਦਿੱਤਾ ਨਹੀਂ 40,000 ਦਾ?
ਹਾਂ, ਫਿਰ ਮਿਹਣੇ ਮਾਰਦੇ ਹੁੰਦੇ ਨੇ। ਮੈਨੂੰ ਲੱਗਦਾ ਤੇਰੇ ਭਾਈਆਂ ਨੇ ਮੇਰੇ ਗੁੱਝੀਆਂ ਸੱਟਾਂ ਮਾਰੀਆਂ, ਮੇਰਾ ਦੂਰੋਂ ਮਣਕਾ ਹਿੱਲ ਗਿਆ, ਮੈਨੂੰ ਤਾਂ ਐਂ ਲੱਗੀ ਜਾਂਦਾ ਜਮੀ ਨਹੀਂ ਸਿੱਧੀ ਹੁੰਦੀ ਢੂਹੀ। ਤੇਲ ਲੈ ਕੇ ਆ ਮੇਰੇ ਖਾਤਰ ਤੱਤਾ ਕਰਕੇ।
ਮੈਂ ਕੋਈ ਨਹੀਂ ਲੈ ਕੇ ਆਂਦੀ, ਪਹਿਲਾਂ ਪਾਣੀ ਲੈ ਕੇ ਆ ਮੇਰੇ ਲਈ, ਲੱਤਾਂ ਦੁਖਣ ਲੱਗ ਗਈਆਂ ਮੇਰੀਆਂ, ਅੱਡੀਆਂ ਵੀ ਸੁੱਜ ਗਈਆਂ।
ਨਾ ਮੇਰੇ ਕਰਕੇ ਸੁੱਜੇ ਨਾ, ਤੇਰਾ ਨੌਕਰ ਰੱਖਿਆ ਮੈਂ ਪਾਣੀ ਲੈ ਕੇ ਆਵਾਂ?
ਮੈਂ ਤੇਰੀਆਂ ਕਰਤੂਤਾਂ ਕਰਕੇ ਸੁੱਜੀਆਂ, ਨਾ ਮੋਟਰਸਾਈਕਲ ਛੱਡ ਕੇ ਆਂਦਾ।
ਛੱਡ ਕੇ ਆਉਂਦਾ, ਉਹ ਤਾਂ ਲਾਗੇ ਮਿਹਣੇ ਮਾਰਨ। ਬੰਦਾ ਤੇਰਾ ਮੈਂ, ਮੇਰੇ ਨਾਲ ਉਹ ਗੱਲ ਕਰਿਆ ਕਰ, ਤੈਨੂੰ ਦੱਸਾਂ ਮੈਂ। ਚੁੱਪ ਕਰਕੇ ਲਿਆ ਪਾਣੀ, ਝਾਕੀ ਜਾਂਦੀ ਮੇਰੇ ਕਿਹੜੀ ਬਿਟਰ ਬਿਟਰ ਆ।
ਮੈਂ ਪਾਣੀ ਲੈ ਕੇ ਆਂਦੀ।
ਲਿਆ ਦੇ ਮੇਰੀ ਮਾਂ, ਮੈਂ ਤਾਂ ਪਹਿਲੇ ਸਤਾਇਆ ਹੋਇਆ ਤੇਰੇ ਸੜੇ ਹੋਏ ਭਾਈਆਂ ਦਾ।
ਇੱਟ ਮਾਰੂੰ ਚੱਕ ਕੇ ਤੇਰੇ ਮੈਂ।
ਮੈਂ ਤੇਰੇ ਮੂੰਹ ਤੇ ਮਾਰੂੰ ਥਾਪੜਾ।
ਮਰ ਜੇ ਵਿਚੋਲਾ ਜਿਹਨੇ ਤੇਰੇ ਵਰਗੇ ਕੰਜਰ ਦੇ ਪੱਲੇ ਪਾਈ।
ਵਿਚੋਲਾ ਕਿਉਂ ਮਰ ਜੇ, ਤੇਰੀ ਮਾਂ ਮਰੇ ਤੇਰੀ ਉਹ।
ਤੇਰੀ ਮਰ ਜੇ ਮਾਂ।
ਚੁੱਪ ਕਰ ਜਾ, ਮੇਰੀ ਮਾਂ ਤੱਕ ਨਾ ਜਾਈਂ, ਮੈਂ ਤੇਰੀ ਤੱਕ ਨਹੀਂ ਜਾਂਦਾ। ਮੈਂ ਕੀ ਕਿਹਾ ਤੇਰੀ ਮਾਂ ਨੂੰ, ਦੱਸੀਂ?
ਹੁਣੀ ਤਾਂ ਕਹਿ ਕੇ ਹਟਿਆ ਮਰ ਜੇ ਤੇਰੀ ਮਾਂ।
ਗਰਮੀ ਬਾਹਲੀ ਆ, ਮੈਂ ਕਦੋਂ ਕਹਿਣਾਗਾ ਮਰ ਜੇ।
ਇੱਕ ਤਾਂ ਤੈਨੂੰ ਪਤਾ ਨਹੀਂ ਲੱਗਦਾ ਤੂੰ ਕੀ ਬੋਲਦਾ ਆਵਾ ਤਾਵਾ, ਤੇਰੇ ਤਾਂ ਯਾਦਾਸ਼ਤ ਵੀ ਗਵਾਚ ਗਈ। ਲਿਆਨੀ ਆ, ਮਰ ਜਾ।
ਮਾਰ ਨਾ ਮੇਰੇ, ਮੇਰੇ ਸਾਲੇ ਸਾਰੇ ਟੱਬਰ ਨੇ ਮਾਰਿਆ ਪਿਆ।
ਮੈਂ ਜੁੱਤੀ ਲਾਹ ਲੂੰ ਮੈਂ।
ਆਏ ਕਿਵੇਂ ਲਾਹ ਲੇਗੀ?
ਕੋਈ ਦੱਸਦੀ ਆ ਮੈਂ ਤੈਨੂੰ ਪਹਿਲਾਂ।
ਵਗ ਜਾ। ਦੱਸਦੀ ਆ, ਭੈਣ ਦੀ ਮੋਟਰਸਾਈਕਲ ਰੱਖ ਲਿਆ ਮੇਰਾ ਉੱਥੇ।
ਤੇਰੀਆਂ ਕਰਤੂਤਾਂ ਕਰਕੇ ਤੂੰ ਰੱਖ ਕੇ ਆਇਆ।
ਵਗ ਜਾ, ਵਗ ਜਾ। ਹਜੇ ਵੀਡੀਓ ਵਾਲੇ ਕਹਿਣਗੇ ਮਗਰ ਗੱਡੀ ਖੜੀ ਆ ਕਿਸੇ ਦੀ ਆ। ਬਈ ਇਹ ਯਾਰ ਵੀਡੀਓ ਸ਼ੇਅਰ ਕਰ ਦਿਆ ਕਰੋ।
ਅੱਛਾ, ਮੈਂ ਸੋਚ ਰਿਹਾ ਸੀ ਕਿ ਗੱਡੀ ਪਿੱਛੇ ਖਲੋਤੀ ਹੋਈ ਹੈ।
ਲੈ, ਭੈਣ ਦਾ ਚੜ੍ਹਾਈਆ ਮੁਨਸੀ ਤੇਲ ਲਵਾਉਣ ਲੱਗ ਰਿਹਾ ਹੈ। ਇਹ ਤਾਂ ਮੇਰੇ ਸਾਲੇ ਦਾ ਊਂ ਜੁੱਤੀ ਥੱਲੇ ਰਹਿੰਦਾ ਸੀ। ਅੱਜ ਭਰਜਾਈ ਨੂੰ ਕੀ ਹੋ ਗਿਆ ਜਿਹੜੀ ਤੇ ਤੇਲ ਮਲਣ ਲੱਗ ਰਿਹਾ? ਚੱਲ ਮਲ ਭਰਜਾਈ ਨੂੰ।
ਬਹੁਤ ਸਵਾਦ ਹੈ।
ਸਤਿ ਸ਼੍ਰੀ ਅਕਾਲ ਭਾਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭਾਬੀ, ਮੈਂ ਉਡੀਕੀ ਗਿਆ, ਤੂੰ ਕਦੋਂ ਆਈ ਤੀ ਭਾਬੀ?
ਬਸ ਹੁਣੀ ਆ ਕੇ ਬੈਠੇ ਆ।
ਲੇਟ ਹੋ ਗਈ ਮੇਰਾ ਤਾਂ, ਹਨਾ?
ਹੋਰ ਲੇਟ ਹੋ ਗਏ।
ਮੈਨੂੰ ਵੀ ਬੁਲਾ ਲੈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੈ ਭਾਬੀ, ਕੀ ਕਹਿੰਦੀ?
ਹੁਣੀ ਆ ਕੇ ਬੈਠੇ ਆ ਬਸ।
ਅੱਛਾ ਅੱਛਾ ਅੱਛਾ, ਮੈਂ ਤਾਂ ਸਹੁੰ ਲੱਗੇ ਤੈਨੂੰ ਉਡੀਕੀ ਗਿਆ ਨਹੀਂ, ਮੰਮੀ ਵੀ ਕਹਿੰਦੀ ਕਿ ਤੇਰੀ ਭਾਬੀ ਆਈ ਨਹੀਂ। ਮੈਂ ਕਿਹਾ ਹੋਰ, ਮੈਂ ਤਾਂ ਦੋ ਵਾਰ ਤੁਹਾਡੇ ਗੇਟ ਤੇ ਵੀ ਦੇਖਿਆ, ਮੈਂ ਖੁੱਲੀ ਨਹੀਂ ਹੈਗਾ, ਜਿੰਦੇ ਜਿੰਦੇ ਲੱਗੇ ਪਈ। ਇਹਨੂੰ ਕੀ ਹੋ ਗਿਆ ਨਾਲੇ ਭਾਬੀ ਬਾਈ ਦੇ?
ਨਹੀਂ ਯਾਰ, ਸਕੂਟਰ ਤੋਂ ਡਿੱਗ ਗਿਆ ਯਾਰ।
ਕਿਹਾ ਤਾਂ ਬਾਈ ਤੂੰ ਮੋਟਰਸਾਈਕਲ ਤੇ ਤੀ, ਤੂੰ ਸਕੂਟਰ ਤੋਂ ਕਿਵੇਂ ਡਿੱਗਿਆ?
ਓ ਯਾਰ, ਫੇਟ ਮਾਰ ਗਿਆ ਸਕੂਟਰ ਵਾਲਾ।
ਹੈਂ ਭਾਬੀ, ਜ਼ਿਆਦਾ ਤਾਂ ਲੱਗੀ?
ਨਾ ਨਾ, ਤਾਂ ਬਚ ਗਏ ਮੈਂ ਤਾਂ ਤੇਰੀ।
ਤੂੰ ਝੂਠ ਕਾਹਨੂੰ ਬੋਲਦਾ? ਸੱਚ ਦੱਸ ਦੇ, ਕੁੱਟ ਖਾ ਕੇ ਆਇਆ?
ਆਹੋ, ਤੂੰ ਦੱਸ ਦੇ ਸੱਚ ਕਿ ਤੈਨੂੰ ਟਰੋਫੀ ਦਿੱਤੀ ਹੈ, ਸੱਚ ਦੱਸ।
ਹਾਂ, ਹੁਣ ਵੀ ਕੁੱਟ ਖਾ ਕੇ ਆਏ?
ਮੇਰੇ ਭਾਈਆਂ ਨੇ ਕੁੱਟ ਕੇ ਭੇਜਿਆ।
ਬਸ ਭਾਬੀ, ਤੇਰੇ ਸਹੁਰੇ ਹੀ ਰਹਿ ਗਏ ਤੀ ਜਿਨ੍ਹਾਂ ਨੇ ਕੁੱਟਣੀ ਨਹੀਂ ਪਿੰਡ 'ਚ ਤਾਂ ਮੈਂ ਕਹਿਣਾ ਬਸ ਮਹੀਨੇ ਕੁ ਬਾਅਦ ਹੀ ਕਰਾ ਲੈਂਦਾ ਇਹ ਖੱਲਸ। ਪਹਿਲਾਂ ਪਰਸੋਂ ਭਾਬੀ ਬਾਹਮਣਾਂ ਦੀ ਬਹੂ ਨੂੰ, ਬਾਹਮਣਾਂ ਦੀ ਬਹੂ ਨੂੰ ਖੀਰ ਫੜਾ ਕੇ ਆਇਆ ਮਾਊਸ ਹੈ, ਪਰਸੋਂ ਮਾਊਸ ਦੀ।
ਕੀ? ਟਿੱਕੇ ਪੈ ਜਾ, ਤੇਲ ਲਵਾ ਲਾ।
ਲਵਾ ਲਾ ਤੇਲ। ਚੁੱਪ ਕਰਕੇ ਆਪਦਾ ਬਹਿ ਜਾ, ਉਹ ਤੈਨੂੰ ਦੱਸਾਂ ਮੈਂ।
ਮੈਂ ਬੈਠਾ ਤਾਂ ਹੈਗਾ, ਮੈਂ ਕੀ ਕਹਾਂਗਾ ਤੈਨੂੰ? ਊਈਂ ਮਰੀ ਜਾਣਾ, ਤੂੰ ਚੜ੍ਹੀ ਜਾਣਾ ਮੇਰੇ ਤੇ ਆ ਕੇ, ਕੁੱਟ ਕੇ ਤਾਂ ਉਹਨਾਂ ਤੋਂ ਆਇਆ ਤੂੰ।
ਆਇਆ ਤੂੰ। ਸਾਡੇ ਕੀ ਵੜੇਵੇਂ ਲੈਣ ਆਉਣਾ ਹੁੰਦਾ ਤੂੰ?
ਲੈ ਹੁਣ ਉਹ ਸਾਕ ਸੰਬੰਧੀ ਆਉਂਦੇ ਹੁੰਦੇ ਨੇਗੇ, ਹੁਣ ਸਰੀਕੇ 'ਚ ਵਰਤਣਾ ਨਹੀਂ, ਦੁੱਖ ਸੁੱਖ ਵੇਲੇ ਸਰੀਕੇ ਦੀ ਖੜਦੇ ਨੇ ਕਿ ਨਹੀਂ ਭਾਬੀ?
ਵੇ ਤੇਰੀ ਸਹੀ ਗੱਲ ਆ।
ਤੇਰੇ ਵਿਆਹ ਵੇਲੇ ਭਾਬੀ ਤਿੰਨ ਸਿਲੰਡਰ ਮੈਨੂੰ ਹੀ ਦੇ ਦੇ ਤੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਅੱਜ ਆ ਮੈਨੂੰ ਮੁੱਲ ਮੋੜਦਾ ਗਾ ਭਾਬੀ।
ਮੁੱਲ ਮੋੜਦਾ? ਤੇਲ ਮਲਦਾ ਨਹੀਂ, ਮਲਦੇ ਤੇਲ।
ਮੈਂ ਮਲਦੀ ਆ।
ਹੋਰ ਮੈਂ ਤਾਂ ਭਾਈ ਦੇ ਚੀਸਾਂ ਪੈਣ ਲੱਗ ਰਹੀਆਂ ਨੇ।
ਚਾਹ ਪਾਣੀ ਪੀ ਲੈ ਭਾਬੀ ਤੈਂ?
ਕਿੱਥੇ ਪੀ ਲਿਆ, ਮੈਨੂੰ ਤਾਂ ਭੁੱਖ ਲੱਗ ਰਹੀ ਆ।
ਹੈਂ, ਪੀਤਾ ਨਹੀਂ?
ਹੋਰ।
ਮੈਂ ਲਿਆਉਣਾ ਭਾਬੀ, ਮੈਂ ਸਾਡੇ ਘਰੋਂ। ਨਾ ਨਾ ਭਾਬੀ, ਰੋਟੀ ਨਾ ਬਣਾਈਂ, ਨਾ ਨਾ, ਇੱਕ ਤਾਂ ਗਰਮੀ ਪੈਂਦੀ ਆ, ਨਾ ਨਾ, ਰੋਟੀ ਨਾ ਬਣਾਈਂ ਭਾਬੀ, ਦੇਖੀਂ ਤੇਰੀ ਕੀ ਹਾਲਤ ਹੋ ਜੂਗੀ, ਇੱਕ ਤੁਸੀਂ ਤੁਰ ਕੇ ਆਓਗੇ, ਹੈਂ। ਨਾ ਨਾ ਭਾਬੀ, ਕੋਈ ਨਾ, ਮੈਂ ਲਿਆਉਣਾ, ਸਾਡੇ ਘਰੋਂ ਲਿਆਉਣਾ ਰੋਟੀ, ਹੈਂ। ਤੂੰ ਤਾਂ ਨਹੀਂ ਖਾਣੀ?
ਓ ਬਸ ਹੁਣ ਤਾਂ ਯਾਰ ਪਿਆ ਕੇ ਲੈ ਇਹਨੂੰ ਛਬੀਲ ਤੋਂ ਪਾਣੀ, ਐਡੀ ਛੇਤੀ ਦੱਸ ਕੀ।
ਫਿਰ ਗਰਮੀ ਆ, ਇੱਕ ਗਲਾਸ ਨਾਲ ਤਾਂ ਕਿਤੇ ਤਾਂ ਹੋਰ ਨਾ ਬੱਬਰ ਭਰ ਗਿਆ ਹੋਵੇ, ਢਿੱਡ ਭਰ ਗਿਆ ਹੋਵੇ, ਢਿੱਡ ਭਰ ਗਿਆ ਹੋਵੇ। ਕੋਈ ਨਾ ਭਾਬੀ, ਮੈਂ ਲਿਆਉਣਾ। ਭਾਬੀ, ਮੈਂ ਲਿਆਉਣਾ ਰੋਟੀ, ਤੂੰ ਨਾ ਪਕਾਈਂ, ਤੈਨੂੰ ਸਹੁੰ ਲੱਗੇ ਮੇਰੀ। ਚੰਗਾ?
ਲਿਆ, ਲਿਆ, ਲਿਆ।
ਹਾਂ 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 ਹਾਂ।
ਮੇਰਾ ਸਾਲਾ ਦੇਖ ਲੈ ਕਿਵੇਂ ਉਹ ਕਰਦਾ। ਮਲ ਦੇ ਤੇਲ।
ਮੈਂ ਮਲ ਤਾਂ ਰਹੀ ਆ।
ਮਲ ਰਹੀ ਆ, ਬੋਲੇ ਭਲਾ ਵਧੀਆ ਜਿਹਾ ਮਲ ਦੇ ਹੱਥ ਨਾਲ।
ਆ ਲੈ।
ਮੇਰੇ ਸਾਲੇ ਗਲ ਘੁੱਟ ਦੇ ਮੇਰਾ, ਕਸਰ ਨਾ ਛੱਡੀ ਕੋਈ।
ਜਿਹੜੀਆਂ ਤੇਰੀਆਂ ਕਰਤੂਤਾਂ ਨੇ ਨਾ, ਆਹ ਕੰਮ ਵੀ ਮੈਨੂੰ ਲੱਗਦਾ ਕਰਨਾ ਹੀ ਪੈਣਾ ਮੈਨੂੰ।
ਪਰਾਂ ਭੱਗ ਜਾ, ਮੈਂ ਆਪੇ ਮਲ ਲੈਣਾ।
ਦਫਾ ਹੋ, ਮਲ ਲੈ।
ਆਹੋ, ਕਿਹੜੇ ਪੱਲੇ ਮੇਰੇ ਪੈ ਗਈ ਇਹ, ਉਹ ਕਿਹੜੀ ਉਹ ਟਾਈਮ ਚੱਲਦਾ ਸੀ ਓਏ। ਆਏ ਹੁਣ ਮੇਰੀ ਕੋਈ ਨਹੀਂ ਸੁਣਦਾ। ਪਹਿਲਾਂ ਉੱਥੇ ਕੁੱਟਿਆ। ਤੇ ਨਾ ਬਾਗੀ, ਦੇਖ ਲਾ ਉਹਦੀ ਬਾਗੀ, ਬਾਹਲੀ ਕੰਮ ਚ ਉਲਟੀ ਆ ਓਏ ਇਹ। ਆਏ ਉਰੇ ਬੱਚੀ, ਉਹ ਪਤਾ ਨਹੀਂ ਕੀ ਦਾ ਕੜਾ ਮਾਰਿਆ ਮੈਨੂੰ ਲੱਗਦਾ ਮੇਰੇ ਸਾਹ।
ਸਰਦਾਰਾਂ ਨੇ ਕੜਾ ਪਾਇਆ ਉਹਨਾਂ ਦਾ, ਉਹ ਵੱਜਿਆ ਈ।
ਨੀ।
ਹਾਂ।
ਹਾਏ, ਖੋਪੇ ਦਾ ਤੇਲ ਪਾ ਜੂ ਮਾੜਾ ਜਿਹਾ ਰਲਾ ਕੇ, ਜੈਕ ਜਾ ਵੱਜ ਜੂ।
ਮੈਂ ਪੈਟਰੋਲ ਨਾ ਲਾ ਦਾਂ ਤੇਰੇ?
ਤੇ ਲੈ ਜਾ, ਦੂਜਾ ਤੇਲ ਪਾ ਕੇ ਲਿਆ। ਲੈ ਯਾਰ ਰੋਟੀ ਓਏ।
ਆ ਤੇਰੇ ਖਾਤਰ ਨਹੀਂ ਲਿਆ, ਮੈਂ ਤਾਂ ਭਾਬੀ ਖਾਤਰ ਲਿਆ। ਦੋ ਤਾਂ ਰੋਟੀ ਦੀ ਆਪਦਾ ਗੁਰਦੁਆਰੇ ਖਾਇਆ ਤੂੰ।
ਰੋਟੀ ਵੀ ਲੱਗਦਾ ਫਿਰ ਭਾਬੀ ਲਈ ਲੈ ਕੇ ਆਇਆ।
ਲੈ ਭਾਬੀ, ਰੋਟੀ ਲੈ, ਮੈਂ ਲੈ ਖਾ ਲੈ।
ਹਾਏ ਵੇ ਜੱਸ, ਤੂੰ ਤਾਂ ਮੇਰਾ ਕਿੰਨਾ ਕਰਦਾ।
ਅੱਜ ਭਾਬੀ ਘਿਓ ਵੀ ਲਿਆ ਮੈਂ ਪਾ ਕੇ ਦੇਖਾ।
ਵੇ ਜਿਉਂਦਾ ਰਹਿ।
ਬੇਬੇ ਤੋਂ ਚੋਰੀ ਲਿਆ, ਮੈਂ ਕਿਹਾ ਚੱਲ ਕੋਈ ਨਾ, ਤੱਕੀ ਹੋਈ ਹੈ ਭਾਬੀ। ਦੇਖ ਲੈ ਭਾਬੀ, ਐ ਜਲੂਸ ਕੱਢਿਆ ਪਰ ਐ ਪਿੰਡ ਜਾ ਕੇ ਬਾਈ ਨੇ।
ਹੋਰ।
ਮੈਂ ਤਾਂ ਭਾਬੀ ਆਈ ਆ, ਮੈਂ ਤੈਨੂੰ ਭਾਬੀ ਦੱਸਦਾ ਨਹੀਂ ਤੇ ਬਾਰੇ ਬਾਹਮਣਾ ਦੀ ਬਹੂ ਦੀ ਗੱਲ ਹਨਾ, ਮੂੰਹ ਦੇ ਚੋਂ ਨਿਕਲ ਗਈ ਤੀ।
ਆਹੋ।
ਅਸਲ 'ਚ ਭਾਬੀ ਜਿੱਦੇ ਮੌਸ ਸੀਗੀ, ਬਾਹਮਣਾ ਤੇ ਖੀਰ ਫੜਾਉਣ ਗਿਆ, ਬਾਹਮਣਾ ਦੀ ਬਹੂ ਦਾ ਜਾ ਕੇ ਬਾਂਹ ਫੜ ਲਈ।
ਫੇਰ?
ਫੇਰ ਕੀ, ਬਾਹਮਣਾ ਨੇ ਇਹ ਫੜ ਲਿਆ, ਵੱਢਿਆ ਫਿਰ ਬਾਹਮਣਾ ਨੇ। ਪਰ ਅਗਲਾ ਤਾਂ ਹੀ ਕਰੂਗਾ ਜਦੋਂ ਭਈ ਹਨਾ ਫਿਰ ਮਾੜੀ ਨਿਗਾਹ ਰੱਖਦਾ। ਉਹ ਭਾਬੀ ਬਾਹਮਣ ਵਾਲੀ ਵੀ ਨਹੀਂ ਘੱਟ ਹੈਗੀ, ਇਹ ਤੇ ਬਥੇਰੇ ਡੋਰੇ ਸਿੱਟਦੇ, ਇਹ ਤਾਂ ਬਹੁਤ ਪੈਸੇ ਖਾ ਗਈ ਭਾਬੀ। ਹੁਣ ਤਾਂ ਕਾਲੇ ਨਾਲ ਗੱਲ ਆਉਂਦੀ ਭਾਬੀ, ਹੁਣ ਤਾਂ ਕਾਲੇ ਨਾਲ ਹੈ। ਹੁਣ ਤਾਂ ਊਂ ਐ ਬਾਈ ਮਾੜਾ ਵੀ ਨਹੀਂ ਹੈਗਾ ਕਰ ਦਿਲ ਦਾ। ਹੁਣ ਕਾਲੇ ਨੂੰ ਮਿਲਣ ਲੱਗਾ ਭਾਬੀ, ਛੱਡੂਗੀ ਉਹ ਹੈ ਨਹੀਂ ਉਹ। ਇਹ ਤਾਂ ਉਹ ਕਰ ਦਿੱਤੀ ਬਲੈਕਮੇਲ ਭਾਬੀ। ਇਹ ਤਾਂ ਫੀਸਾਂ ਭਰੀਆਂ ਨੇ ਬਾਈ ਨੇ ਤਾਂ ਬਾਹਮਣਾ ਨੇ ਉਹਨਾਂ ਦੇ ਸਾਰੇ ਜਵਾਕਾਂ ਦੀਆਂ, ਜਿਹੜੇ ਉਹ ਚ ਪੜ੍ਹਦੇ ਨੇ, ਹਿਮਲੈਂਡ ਚ ਪੜ੍ਹਦੇ ਨੇ ਭਾਬੀ, ਜਿਹੜੇ ਪੜ੍ਹਦੇ ਨਹੀਂ ਹੈਗੇ ਸੁਨਾਮ।
ਆਹੋ।
ਹਾਂ, ਉਹ ਸਿੰਦਰੀ ਹੋਣੀ ਦੇ ਫੀਸਾਂ ਭਰਦੇ ਰਹੇ ਆ ਭਾਬੀ ਇਹ ਬਾਈ।
ਅੱਛਾ।
ਹਾਂ, ਬਾਈ ਮਾੜਾ ਬਹੁਤ ਆ ਭਾਬੀ। ਮੈਂ ਤਾਂ ਧੰਨ ਆ ਭਾਬੀ, ਸਹੁੰ ਲੱਗੇ ਹਨਾ ਜਿਹੜੀ ਤੂੰ ਇਹਦੇ ਨਾਲ ਕੱਟ ਰਹੀ ਆ। ਨਹੀਂ ਹੁਣ ਤਾਂ ਤਲਾਕ ਤਲੂਕ ਦੇ। ਤੂੰ ਵੀ ਦੇਖ ਲੈ ਭਾਬੀ, ਜੇ ਤਾਂ ਕਈ ਵਾਰ ਮੂਡ ਮਾਡ ਬਣ ਜਾਂਦਾ ਤਲਾਕ ਦਾ, ਚੱਕ ਦੇ ਕੰਮ, ਕੁਛ ਨਹੀਂ ਹੁੰਦਾ, ਬਥੇਰੇ ਰਿਸ਼ਤੇ ਹੋ ਜਾਣਗੇ ਤੈਨੂੰ ਭਾਬੀ, ਤੂੰ ਕੀ ਮਾੜੀ ਐ?
ਪਰ ਮੇਰੀ ਤਾਂ ਭੁੱਖੇ ਮਰ ਗਈ ਰੋਟੀ।
ਨਾ ਖਾ ਲੈ, ਐ ਤਾਂ ਕੁਛ ਨਹੀਂ ਹੁੰਦਾ ਨਾ, ਬਾਈ ਮਾੜਾ ਨਹੀਂ ਹੈਗਾ ਭਾਬੀ, ਐ ਤਾਂ ਦਿਲ ਦਾ ਬਹੁਤ ਚੰਗਾ ਗਾ ਜਿਹੜਾ ਤੇਰਾ ਤੈਨੂੰ ਰੱਖੀ ਬੈਠਾ ਹੈਗਾ ਭਾਬੀ ਹੈ। ਊਂ ਤਾਂ ਕਦੇ ਕਦੇ ਊਂ ਭਾਬੀ ਹੋ ਹੀ ਜਾਂਦੇ ਨੇ ਫਿਰ ਬੰਦੇ ਨੇ, ਤੈਨੂੰ ਪਤਾ ਜਾਤ ਹੀ ਹੁੰਦੀ। ਖਾ ਲੈ, ਠੰਡੀ ਨਾ ਕਰ ਭਾਬੀ, ਆ ਜਾ ਖਾ ਲੈ, ਹੋਰ ਖਾ ਲੈ, ਖਾ ਲੈ। ਹੋਰ ਭਾਬੀ ਆਹ ਲਿਆ ਦੇਣਾ ਮੈਂ ਲੱਸੀ ਲੁੱਸੀ ਬਣਾ ਕੇ, ਹੈ ਸਾਡੇ ਘਰੇ ਪਈ ਅੱਜ ਰਿੜਕਦੀ ਦੀ ਅਸੀਂ।
ਬਸ, ਮੈਂ ਰੋਟੀ ਨਾਲ ਹੀ ਸਰ ਜੂ।
ਨਾ ਖਾ ਲੈ, ਦੇਖ ਲੈ, ਮੈਂ ਲਿਆ ਦਿੰਨਾ ਗਾ। ਐ ਲੜੀ ਨਾ ਚੰਗਾ ਭਾਬੀ, ਊਂ ਬਾਈ ਨੂੰ ਵੀ ਐ ਹਨਾ ਵੀ ਇਹਨੇ ਐ ਕੁਛ ਕਿਹਾ ਗਾ ਵੀ ਤੁਹਾਡਾ ਘਰ ਪੱਟ ਜੂਗਾ ਭਾਬੀ, ਹੈ ਲੜੀ ਨਾ ਵੀ ਉਹਨੇ ਦੱਸਿਆ ਗਾ, ਜੱਸ ਨੇ ਦੱਸਿਆ ਚੰਗਾ। ਐ ਤਾਂ ਬਾਈ ਵਧੀਆ ਹੈਗਾ, ਮੈਨੂੰ ਪਤਾ ਹੈਗਾ। ਹੋਰ ਮੇਰੇ ਪਿੱਛੇ ਐਵੇਂ ਤੁਸੀਂ ਪੜਵਾਟੀਆਂ ਪੈ ਜਾਣ, ਤੁਹਾਡਾ ਤਲਾਕ ਹੋ ਜਾ, ਸਮਾਨ ਸਮੂਨ ਤੇਰਾ ਚੱਕਿਆ ਜਾਵੇ ਹਨਾ, ਇਧਰੋਂ ਇਹ ਭਾਈ ਕੁਛ ਖਾ ਕੇ ਮਰ ਜੇ ਹਨਾ, ਤੂੰ ਰੰਡੀ ਰੁੰਡੀ ਜੀ ਹੋ ਜੇ ਫਿਰ।
ਆ ਜਿਹੜੀ ਬਾਹਮਣਾ ਦੀ ਬਹੂ ਦਾ ਨਾਂ ਲੈਣ ਲੱਗ ਗਈ ਆਹ ਸਿੰਦਰ ਸੁੰਦਰ, ਹੁਣ ਤਾਂ ਨਹੀਂ ਗੱਲ ਕਰਦਾ ਉਹਦੇ ਨਾਲ?
ਹਾਂ ਸਿੰਦਰੀ ਨਾ ਹੁਣ ਤਾਂ ਨਹੀਂ ਕਰਦਾ ਭਾਬੀ, ਹੁਣ ਤਾਂ ਫਿਰ ਜਦੋਂ ਪਤਾ ਜਿਹਾ ਲੱਗਿਆ ਤੂੰ ਤਾਂ ਫੜ ਲਿਆ ਤੀਗਾ ਉਹਨਾਂ ਦੀ ਬਹੂ ਤੋਂ ਫੋਨ ਜਾ। ਹੁਣ ਤਾਂ STD ਜੀ ਤੀ ਕਰਦੀ ਹੈ, ਜੇ ਕਰਦੀ ਹੈ ਕਈ ਵਾਰ ਕਾਲ।
ਜੇ ਹੁਣ ਕਾਲ ਕਰੇ ਨਾ, ਹੁਣ ਮੈਨੂੰ ਦੱਸ ਦੀਂ।
ਹਾਂ ਹਾਂ, ਮੈਂ ਤਾਂ ਤੈਨੂੰ ਪੱਕਾ ਦੱਸ ਦੂੰ ਭਾਬੀ, ਕੋਈ ਚੱਕਰ ਨਹੀਂ। ਤਾਂ ਭਾਬੀ ਪਿੰਡ ਕੀ ਚਵਲ ਮਾਰਿਆ ਬਾਈ?
ਚਵਲ ਕੀ?
ਹਾਂ।
ਜਿਹੜੇ ਮੋਟਰਸਾਈਕਲ ਤੇ ਅਸੀਂ ਗਏ ਸੀ, ਮੋਟਰਸਾਈਕਲ ਦੀਆਂ ਲਾਈਟਾਂ ਮੱਚਦੀਆਂ ਤੀ।
ਅੱਛਾ।
ਉਹਦੇ ਤੋਂ ਤਾਂ ਕਿਸੇ ਨੂੰ ਪਤਾ ਨਹੀਂ ਲੱਗਿਆ।
ਹਾਂ।
ਜਦ ਮੇਰੇ ਪਿੰਡ 'ਚ ਵੜੇ, ਉੱਥੇ ਬੰਦੇ ਬੈਠੇ।
ਹਾਂ।
ਉੱਥੇ ਮੇਰੇ ਨਾਲ ਇੱਕ ਕਲਾਸਮੇਟ ਪੜ੍ਹਦਾ ਸੀ ਮੇਰਾ।
ਅੱਛਾ।
ਉਹਨੇ ਕਿਤੇ ਐਂ ਕਰਤਾ ਇਸ਼ਾਰਾ ਵੀ ਤੇਰੀਆਂ ਲਾਈਟਾਂ ਜਗਦੀਆਂ।
ਹਾਂ।
ਇਹਨੂੰ ਬੁੱਜੜ ਨੂੰ ਸਮਝ ਤਾਂ ਆਈ ਨਹੀਂ।
ਹਾਂ।
ਮੈਨੂੰ ਕਹਿੰਦਾ ਤੈਨੂੰ ਗੰਦੇ ਗੰਦੇ ਇਸ਼ਾਰੇ ਕਰਦਾ।
ਅੱਛਾ।
ਅੱਗੇ ਪਿੰਡ 'ਚ ਹੋਰ ਬੰਦੇ ਬੈਠੇ।
ਹਾਂ।
ਉਹਨਾਂ ਨੇ ਵੀ ਐਂ ਕਰਤਾ ਵੀ ਭਾਈ ਤੇਰੀ ਲਾਈਟਾਂ ਮੱਚਦੀਆਂ।
ਹਾਂ।
ਮੈਨੂੰ ਕਹਿੰਦਾ ਤੈਨੂੰ ਤਾਂ ਸਾਰੇ ਪਿੰਡ ਗੰਦੇ ਇਸ਼ਾਰੇ ਕਰਦਾ, ਤੈਨੂੰ ਤਾਂ ਐਂ ਇਸ਼ਾਰੇ ਕਰਦੇ ਆ। ਇਹਨੇ ਤਾਂ ਇਹੋ ਜਿਹਾ ਕਲੇਸ਼ ਕਰਿਆ ਨਾ ਮੇਰੇ ਪੇਕਿਆਂ ਦੇ ਜਾ ਕੇ, ਮੇਰਾ ਤਾਂ ਜਲੂਸ ਕੱਢਤਾ।
ਦੇਖ ਲੈ ਭਾਬੀ, ਜਿਹੋ ਜਿਹਾ ਬੰਦਾ ਹੁੰਦਾ ਭਾਬੀ, ਉਹੀ ਜਿਹੀ ਸੋਚ ਹੋ ਜਾਂਦੀ ਆ।
ਜਦੋਂ ਬਾਅਦ ਚ ਇਹਨੂੰ ਪਤਾ ਲੱਗਿਆ ਕਿ ਤੇਰੀ ਲਾਈਟਾਂ ਨੂੰ ਕਹਿੰਦੇ ਸੀ, ਫਿਰ ਕੁੱਟਿਆ ਮੇਰੇ ਭਾਈਆਂ ਨੇ।
ਵਧੀਆ ਰਹੇ।
ਮੁੱਧਾ ਪਾ ਪਾ ਕੇ ਕੁੱਟਿਆ।
ਵਧੀਆ ਰਹੇ, ਵਧੀਆ ਰਹੇ ਭਾਬੀ, ਨਿਬੇੜ ਹੀ ਦਿੰਦੇ, ਹੋਰ ਕੁਛ ਨਹੀਂ ਹੁੰਦਾ। ਹੁਣ ਕੁੱਟੇ ਤਾਂ ਹੈਗਾ ਤੇ ਉਹਨਾਂ ਨੇ ਲੱਗਦੇ ਹੱਥ ਸਾਰਾ ਨਿਬੇੜ ਹੀ ਕਰਾਉਂਦੇ। ਤੂੰ ਤਾਂ ਸੁਖੀ ਬਾਤ ਦੀ, ਮੈਂ ਤਾਂ ਤੇਰੇ ਕੰਨੀ ਦੇਖ ਦੇਖ ਕੇ ਝੁਰੀ ਜਾਣਾ ਭਾਬੀ। ਜਦ ਤੂੰ ਵਿਆਹੀ ਹੋਈ ਤੀ ਕਿੰਨੀ ਮੋਟੀ ਮੋਟੀ ਤੀ ਹਨਾ, ਹੁਣ ਦੇਖ ਲੈ ਅੱਧੀ ਕੁ ਰਹਿ ਗਈ ਹਨਾ ਭਾਬੀ ਤੂੰ ਤਾਂ। ਬਾਈ ਤਾਂ ਹੀ ਹੈ। ਚੱਲ ਭਾਬੀ, ਉਹ ਕੋਈ ਗੱਲ ਨਾ ਕਰਦੀਂ ਚੰਗਾ ਬਾਈ ਦੀ, ਮੈਨੂੰ ਡਰ ਜਿਹਾ ਲੱਗੀ ਜਾਂਦਾ ਕਿਤੇ ਤੂੰ ਹੋਰ ਮੇਰੇ ਵੀ ਜੂਤ ਫਰਿਆ ਦੇ ਹੈਂ। ਠੀਕ ਹੈ?
ਚੱਲ ਕੋਈ ਨਾ।
ਹਾਂ, ਚੱਲ ਮੈਂ ਜਾਨਾ ਫਿਰ ਭਾਬੀ, ਹੈਂ। ਜੇ ਕੋਈ ਹੋਰ ਲੋੜ ਲਾੜ ਹੋਈ ਮੈਨੂੰ ਦੱਸ ਦੀਂ। ਤੂੰ ਚਾਹ ਚੂਹ ਵੀ ਮੈਂ ਆਪੇ ਬਣਾ ਲਿਆਉਂਗਾ। ਜੇ ਕਹੇ ਤੂੰ ਮੈਂ ਨਿੰਬੂ ਪਾਣੀ ਵੀ ਲਿਆ ਦੇਣਾ, ਜੇ ਤੂੰ ਸਿਰ ਜਾ ਕਹਿੰਦੀ ਤੀ ਮੇਰਾ ਦੁਖਦਾ, ਮੈਂ ਗੋਲੀ ਵੀ ਲਿਆ ਦੇਣਾ।
ਠੀਕ ਆ।
ਲਿਆਵਾਂ ਗੋਲੀ?
ਨਾ, ਹਾਲੇ ਤਾਂ ਮੈਂ ਹੁਣ ਰੋਟੀ ਖਾ ਲਾਂ।
ਲਿਆ ਦੇਣਾ, ਕਰੋਸੀਨ ਪਈ ਆ। ਹੈਂ? ਚੱਲ ਠੀਕ ਹੈ ਭਾਬੀ, ਮੈਂ ਜਾਨਾ।
ਜੇ ਲੋੜ ਹੋਈ ਮੈਂ ਤੈਨੂੰ ਦੱਸ ਦਾਂਗੀ।
ਹਾਂ, ਠੀਕ ਹੈ ਭਾਬੀ।
ਆਲੂ ਜੇ ਦਾ ਆਰਡਰ ਕੱਟ ਲਿਆ ਕਰ, ਕਿੱਥੇ ਮੇਰੇ ਪੱਲੇ ਪਈ ਆ।
ਤੇਰੇ ਕਿਹੜਾ ਹੱਥ ਦੁਖਦੇ ਆ?
ਜਮੀ ਕੰਮ ਨਹੀਂ ਕਰਦੀ।
ਮੰਮੀ ਨੂੰ ਕੀ ਹੋਇਆ ਆ? ਮੰਮੀ ਨੂੰ ਕੀ ਹੋ ਗਿਆ? ਘੰਟਾ ਹੋ ਗਿਆ ਫੋਨ ਹੀ ਨਹੀਂ ਚੱਕਦੀ।
ਮੰਮੀ ਵਾਲੇ ਤੇ ਲਾਈ ਜਾਂਦੀ ਆ, ਕੱਟ ਦੇ ਫੋਨ।
ਵੇ ਤੈਨੂੰ ਕੀ ਹੁੰਦਾ?
ਤੂੰ ਫੋਨ ਕੱਟ ਯਾਰ, ਮੰਮੀ ਵਾਲੇ ਤੇ ਨਾ ਲਾ।
ਨਾ ਤੈਨੂੰ ਮੰਮੀ ਤੋਂ ਕੀ ਪ੍ਰੋਬਲਮ ਆ?
ਤੂੰ ਆਪਦੇ ਭਾਈ ਵਾਲੇ ਤੇ ਲਾ ਲਾ।
ਚੱਲ ਭਾਈ ਵਾਲੇ ਤੇ ਲਾ ਲੈਂਦੀ ਆ।
ਮੇਰੇ ਸਾਲ ਦਾ ਮੈਂ ਵੀ ਕਹਾਂ ਮੇਰੇ ਘਰ ਜੀ ਕਿਉਂ ਹੋਈ ਜਾਂਦੀ ਆ। ਤੂੰ ਹਟਿਆ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ। ਉਹ ਵੀਰੇ, ਮੰਮੀ ਫੋਨ ਕਾਹਤੋਂ ਨਹੀਂ ਚੱਕਦੀ? ਮੈਂ ਤਾਂ ਘੰਟਾ ਹੋ ਗਿਆ ਫੋਨ ਮਿਲਾਈ ਜਾ ਰਹੀ ਹਾਂ।
ਪਤਾ ਨਹੀਂ ਭੈਣੇ ਮੰਮੀ ਨੇ ਕਿੱਥੇ ਰੱਖਿਆ ਫੋਨ। ਇੱਕ ਤਾਂ ਇੰਨੀ ਬੇਗੌਰੀ ਆ, ਜਿੱਥੇ ਸੁੱਟਤਾ ਸੁੱਟਤਾ, ਜਮਾ ਹੀ ਨਹੀਂ ਸੁਰਤ ਰੱਖਦੀ।
ਅੱਛਾ, ਮੈਂ ਵੀ ਕਹਾਂ।
ਫੋਨ ਹੀ ਭਾਲੀ ਜਾਂਦੇ ਆ ਉਦੋਂ ਦਾ ਗੱਲ।
ਦੱਸ, ਜਦੋਂ ਮੈਂ ਆਈ ਸੀ ਉਦੋਂ ਤਾਂ ਹੱਥ 'ਚ ਸੀ ਮੰਮੀ ਦੇ।
ਬਸ ਜਦੋਂ ਤੁਸੀਂ ਗਏ ਉਦੋਂ ਦੀ ਭਾਲੀ ਜਾਂਦੇ ਆ ਜੀ ਤਾਂ। ਮੈਨੂੰ ਤਾਂ ਲੱਗਦਾ ਕੋਈ ਚੱਕ ਕੇ ਨਾ ਲੈ ਗਿਆ ਹੋਵੇ।
ਐਦਾਂ ਕਿੱਦਾਂ ਕੋਈ ਚੱਕ ਕੇ ਲੈ ਗਿਆ?
ਕੀ ਪਤਾ ਲੱਗਦਾ, ਕਿਹੜਾ ਦੇਖ ਲਈਏ ਵੀ ਕਿੱਥੇ ਰੱਖਿਆ ਕਿੱਥੇ ਨਾ।
ਅੱਛਾ, ਚੱਲ ਕੋਈ ਨਾ, ਤੁਸੀਂ ਇੱਧਰ ਉੱਧਰ ਲੱਭ ਲਓ, ਕਿਤੇ ਇੱਥੇ ਹੀ ਪਿਆ ਹੋਣਾ।
ਉੱਥੇ ਹੀ ਹੁੰਦੀ ਵਾਈਬ੍ਰੇਸ਼ਨ।
ਚੱਕਣਾ ਤਾਂ ਕਿੰਨੀ ਆ। ਹਾਂ ਵੀਰੇ, ਪਹੁੰਚ ਗਏ। ਚੱਲ ਫੇਰ ਕਰਦੀ ਆ ਮੈਂ ਗੱਲ, ਹੈਂ।
ਹਾਂ, ਠੀਕ ਆ, ਚੰਗਾ ਬਾਈ।
ਚੱਲ ਠੀਕ।
ਕਿੱਧਰ ਜਾਏਂਗਾ? ਕੀ ਹੋ ਗਿਆ? ਮੇਰੇ ਕਨੀ ਕੀ ਝਾਕੀ ਜਾਂਦੀ ਹੈ? ਕੀ ਹੋ ਗਿਆ?
ਮੰਮੀ ਦਾ ਕੋਈ ਫੋਨ ਲੈ ਗਿਆ ਚੱਕ ਕੇ।
ਫਿਰ ਮੇਰੇ ਕਨੀ ਕੀ ਝਾਕੀ ਜਾਂਦੀ ਹੈ? ਮੈਂ ਲਿਆਇਆ ਚੱਕ ਕੇ?
ਨਾ ਮੈਂ ਤੈਨੂੰ ਕਿਹਾ?
ਫਿਰ ਝਾਕਦੀ ਜੀ ਤਾਂ ਐਵੇਂ ਆ ਕਣੱਖੀ ਕਣੱਖੀ।
ਫਿਰ ਹੁਣ ਦੇਖਾਂ ਵੀ ਨਾ?
ਮੈਂ ਸਭ ਜਾਣਦਾ ਤੇਰੀ ਝਾਕਣੀ ਤੋਂ, ਮੈਂ ਚੱਕ ਕੇ ਲਿਆ, ਤੂੰ ਐਂ ਦੇਖਦੀ ਆ ਨਾ।
ਬੇ ਮੈਂ ਤੈਨੂੰ ਕਿਹਾ?
ਕਿਹਾ ਕਿ ਤੇਰੇ ਅੱਖਾਂ ਹੀ ਦੱਸੀ ਜਾਂਦੀਆਂ ਨੇ, ਮੇਰੇ ਕਨੀ ਦੇਖਦੀ ਹੋਈ ਆ ਤੂੰ।
ਹੁਣ ਮੈਂ ਦੇਖਾਂ ਵੀ ਨਾ?
ਦੇਖਾਂ ਵੀ ਨਾ। ਮੇਰੇ ਤੇ ਬਲੇਮਿੰਗ ਲਾਉਣੀ ਆ ਤੂੰ ਵੀ ਤੂੰ ਚੱਕ ਲਿਆ, ਤੂੰ ਸਿੱਧਾ ਕਹਿ ਦੇ ਵੀ ਤੂੰ ਚੱਕ ਕੇ ਲਿਆ। ਐ ਢਿੱਡ ਅੰਦਰ ਉੱਲੇ ਜੇ ਕਿਉਂ ਰੱਖਦੀ ਆ?
ਨਾ ਜੇ ਕਹਿ ਦੂੰਗੀ ਤੂੰ ਲੈ ਕੇ ਆਇਆ, ਫਿਰ ਕੀ ਕਰ ਲੇਗਾ?
ਮੈਂ ਮੂੰ ਨਹੀਂ ਲੈ ਕੇ ਆਇਆ, ਮੈਨੂੰ ਕੀ ਲੋੜ ਆ?
ਫੇਰ?
ਭਾਬੀ, ਚੱਕ ਦੇ।
ਠੀਕ ਆ।
ਆ ਕੀ ਕਰਿਆ ਨੀ ਇਹਨੇ ਆਏ ਜੇ? ਕੀ ਆ ਓਏ? ਲੈ ਮੇਰਾ ਸਾਲਾ ਵਗ ਵੀ ਗਿਆ। ਕੀ ਕਰਿਆ ਇਹ ਉਹਨੇ?
ਮੈਂ ਕੁਛ ਨਹੀਂ, ਕੀ ਕਰਿਆ ਉਹਨੇ?
ਕੀ ਕੁੰਡੀ ਡੰਡੇ ਜੇ ਪਾਈ ਬੈਠੇ ਉਹਦੇ ਨਾਲ ਆਏ?
ਮੈਂ ਕੁਛ ਨਹੀਂ।
ਦੱਸ ਦੇ ਤੂੰ, ਤੈਨੂੰ ਦੱਸਾਂ ਮੈਂ।
ਮੈਂ ਨਹੀਂ ਦੱਸਦੀ।
ਕਿਉਂ ਨਹੀਂ ਦੱਸਦੀ? ਕੱਢਾਂ ਬੂਟਾ?
ਮੈਂ ਨਹੀਂ ਤੇਰੇ ਬੂਟ ਬਾਟ ਤੋਂ ਡਰਦੀ।
ਬੂਟ ਤੋਂ ਨਹੀਂ ਡਰਦੀ? ਖੜ ਜਾ, ਦੱਸ ਪਹਿਲਾਂ ਉਹਨੇ ਕੀ ਕਰਿਆ?
ਹਾਏ, ਦੱਸਦੀ ਆ, ਦੱਸਦੀ ਆ, ਦੱਸਦੀ ਆ। ਵੇ ਮਾਰੀਂ ਨਾ, ਦੱਸਦੀ ਆ, ਦੱਸਦੀ ਆ।
ਦੱਸ।
ਮੈਂ ਸੱਚੀ ਸਹੁੰ ਲੱਗੇ, ਮੈਨੂੰ ਨਹੀਂ ਪਤਾ ਕੀ ਕਿਹਾ। ਮੈਂ ਤਾਂ ਊਂ ਜਾਨ ਛਡਾਣ ਕੀ ਮਾਰੀ ਨੇ ਬਸ ਹਾਂ ਕਰਤੀ ਉਹਨੂੰ।
ਕੀ, ਕਿਉਂ ਹਾਂ ਕੀਤੀ ਮੇਰੇ ਸਾਲ ਦੀ ਹੈ?
ਮੈਂ ਨਹੀਂ ਪਤਾ ਮੈਨੂੰ, ਸੱਚੀ ਸਹੁੰ ਲੱਗੇ ਮੈਨੂੰ।
ਕੀ ਕਰਿਆ ਤੂੰ, ਇਹ ਦੱਸ।
ਮੈਂ ਕੁਛ ਨਹੀਂ ਕਰਿਆ, ਮੈਂ ਸੱਚੀ ਕਹਿ ਰਹੀ ਹਾਂ, ਨਹੀਂ ਪਤਾ ਮੈਨੂੰ।
ਤੈਨੂੰ ਦੱਸ ਕੀ ਕਰਿਆ ਤੀ ਤੂੰ? ਮੇਰਾ ਕਾਲਾ ਮੂੰਹ ਕਰਾਉਣੀ ਹੈ।
ਮੈਨੂੰ ਨਹੀਂ ਪਤਾ ਹੈਗਾ।
ਦੱਸ ਦੇ ਤੈਨੂੰ ਮੈਂ ਦੱਸਾਂ।
ਮੈਂ ਸੱਚੀ ਕਹਿ ਰਹੀ ਹਾਂ, ਨਹੀਂ ਪਤਾ ਮੈਨੂੰ।
ਫਿਰ ਮੋਬਾਈਲ ਵੱਜੇ ਮਾਰ।
ਮੇਰਾ ਸਾਲਾ, ਮੈਨੂੰ ਤਾਂ ਹੁਣ ਪਤਾ ਲੱਗਿਆ ਕਿਉਂ ਦਾਲ ਜੀ ਤੇ ਗਈ ਹੁੰਦਾ ਸੀ। ਭੈਣ ਦੇ ਯਾਰ, ਫੋਨ ਜੀ ਬੜੇ ਹੁੰਦੇ ਨੇ ਮੰਮੀ ਨੂੰ ਪਤਾ ਓਏ। ਆਏ।
ਪੱਗ ਲੈ ਕੇ ਵਿੱਚੋਂ ਮੋਬਾਈਲ ਨਿਕਲਣਾ।
ਭੈਣ ਦਾ ਕੰਨੀਆਂ ਮਿਸ ਕਾਲਾਂ ਆਉਂਦੀਆਂ ਨੇ ਮੰਮੀ ਨੂੰ ਓਏ।
ਅੱਛਾ, ਤਾਂ ਹੀ ਕਹਿੰਦਾ ਸੀ ਮੰਮੀ ਨੂੰ ਫੋਨ ਨਾ ਕਰੀਂ। ਫੋਨ ਤਾਂ ਇਹ ਚੱਕ ਕੇ ਲਿਆਇਆ, ਇਹਦੇ ਕੋਲ ਆ ਫੋਨ। ਕੋਈ ਨਾ, ਤੈਨੂੰ ਤਾਂ ਮੈਂ ਦੱਸਦੀ ਆ।
ਸਿਰ ਕੰਬਣ ਲੱਗਾ ਤੜਕੇ ਦਾ, ਭੈਣ ਦੀ ਇਹਨੂੰ ਲੁਕੋ ਦਰਾਜ ਚ ਰੱਖ ਦੇ, ਪਤਾ ਨਾ ਲੱਗੇ। ਆ ਕਿਹੜਾ ਖੁੱਲ ਗਿਆ।
ਹੈਲੋ, ਹਾਂ ਮਿੰਟੂ ਵੀਰੇ, ਤੁਹਾਡਾ ਨਾ ਫੋਨ ਮਿਲ ਗਿਆ, ਤੁਸੀਂ ਹੁਣੇ ਆ ਜਾਓ। ਕਿਉਂ? ਕੱਲ੍ਹ ਨੂੰ ਕਿਉਂ? ਅੱਛਾ, ਚੱਲ ਫਿਰ ਐਂ ਕਰਿਓ, ਸਾਝਰੇ ਆ ਜਿਓ। ਚੱਲ ਠੀਕ ਆ। ਆ ਲੈ ਵੀਰੇ ਮੰਮੀ ਦਾ ਫੋਨ। ਇਹੋ ਜਿਹੇ ਦੇ ਲੜ ਲਾਇਆ ਤੁਸੀਂ ਮੈਨੂੰ ਚੋਰ ਦੇ।
ਆ ਲੈ ਬਈ, ਸਾਂਭ ਲਾ ਫੋਨ।
ਆ ਦੇਖ ਲੈ ਇਹਦੇ ਲੱਛਣ। ਖੁਸ਼ ਆ ਹੁਣ? ਉਦੋਂ ਮੇਰੇ ਗਲ ਪੈਂਦਾ ਸੀ, ਕਹਿੰਦਾ ਪ੍ਰਾਹੁਣੇ ਨੂੰ ਪੁੱਠਾ ਕਿਉਂ ਬੋਲਦਾ। ਉਹ ਇਹਨੂੰ ਤਾਂ ਪੁੱਠਾ ਪਾਉਣਾ ਤੀ, ਸਾਲੇ ਦੇ ਨਰੇ ਤੋੜਨੇ ਤੀ ਇਹਦੇ।
ਉਹ ਮੈਨੂੰ ਐ ਸੀ ਬਹੁਤ ਸਰਵਿਸ ਹੋ ਗਈ, ਕਾਹਨੂੰ ਲੱਤ ਬਾਂਹ ਤੋੜਨੀ ਆ, ਵੀ ਸੰਭਲ ਜੂ ਆਪੀ।
ਆ ਦੇਖ ਲੈ ਸਾਲਾ ਹੁਣ ਕਿਵੇਂ ਲੱਛਣ ਜੇ ਕਰੀ ਜਾਂਦਾ।
ਇਹਨੂੰ ਉਰੇ ਬੁਲਾ ਮਾੜਾ ਜਿਹਾ।
ਓ ਉਰੇ ਆ ਓਏ।
ਹਾਂ ਜੀ।
ਓ ਵੱਡਿਆ ਮੁਨਸ਼ੀਆ।
ਵਾਹ, ਡੂੰਘਾ।
ਡੂੰਘਾ ਹੋ ਗਿਆ।
ਕੀ ਹੋ ਗਿਆ ਜੀ?
ਆ ਕੀ ਲੱਛਣ ਨੇ ਓਏ?
ਕੀ ਕਰਿਆ ਮੈਂ?
ਆ ਫੋਨ ਕਿਵੇਂ ਆਇਆ ਉਰੇ ਬੀਬੀ ਦਾ?
ਫੜਾਈਂ ਮਾੜਾ ਜਿਹਾ।
ਕੀ ਫੜ ਕੇ ਕੀ ਦੇਖੇਗਾ?
ਫੋਨ ਤਾਂ ਫੜਾ ਯਾਰ, ਕੀ ਕਹਿੰਦਾ ਵੀ ਮੈਂ ਚੋਰੀ ਕਰਕੇ ਆਇਆ।
ਹੋਰ ਕੀ ਕਰਿਆ?
ਮੇਰੇ ਕਿਹੜੀ ਇਹ ਵੀ ਉਦੋਂ ਦੇਖੀ ਜਾਂਦੀ ਸੀ, ਮੈਂ ਤਾਂ ਉਦੋਂ ਹੀ ਪੁੱਜ ਗਿਆ ਸੀ ਮੇਰੇ ਤੇ ਦੂਸਣ ਲੱਗੂਗਾ, ਤੈਨੂੰ ਸਿੱਧੀ ਗੱਲ ਦੱਸਾਂ ਮੈਂ।
ਮੈਂ ਫੇਰ ਤੁਹਾਡੀ ਰਿਸਪੈਕਟ ਕਰਦਾ।
ਆ ਦੇਖ ਲੈ।
ਹਜੇ ਕੱਲ ਹੀ ਤੁਸੀਂ ਹੱਥ ਚੱਕਿਆ ਮੇਰੇ ਤੇ।
ਨਹੀਂ ਫਿਰ ਫੋਨ ਇਹ ਉਰੇ ਆਇਆ ਕਿਵੇਂ ਆ, ਦੱਸ ਤੂੰ।
ਤੂੰ ਫੋਨ ਤਾਂ ਫੜਾ ਮਾੜਾ ਜਾ।
ਫੜਾ ਦੇ ਯਾਰ।
ਗੱਲ ਸੁਣ ਲੈ ਫੋਨ। ਹਾਂ, ਉਹ ਮੈਂ ਕਿਹੜਾ ਝੂਠ ਬੋਲਦਾ, ਫਿਰ ਲੈ ਕੇ ਆਇਆ, ਪਰ ਮੈਂ ਚੋਰੀ ਤਾਂ ਨਹੀਂ ਕਰੀ।
ਉਹ ਉਹੀ ਪੁੱਛਦਾ ਵੀ ਲੈ ਕੇ ਕਿਉਂ ਆਇਆ ਫਿਰ ਤੂੰ?
ਓਏ ਉਹ ਇਹਦੀ ਬੈਟਰੀ ਫੁੱਲੀ ਪਈ ਸੀ, ਤੁਸੀਂ ਕਿਹੜਾ ਉਹਦਾ ਧਿਆਨ ਰੱਖਦੇ ਹੋ ਵਿਚਾਰੀ ਦਾ? ਮੈਂ ਕਿਹਾ ਚੱਲ ਮੈਂ ਬੈਟਰੀ ਨਵੀਂ ਪਵਾ ਕੇ ਸਰਪ੍ਰਾਈਜ਼ ਦੇ ਦੂੰਗਾ ਉਹਨੂੰ।
ਦੇਣੇ ਦਾ ਸਰ।
ਮੈਂ ਚੋਰੀ ਨਹੀਂ ਕਰੀ, ਜਿਵੇਂ ਤੁਹਾਡੇ ਢਿੱਡ 'ਚ ਆ। ਤੁਸੀਂ ਮੈਨੂੰ ਪਤਾ ਜਾਣ ਕੇ ਦੂਸਣ ਲਾਉਣੇ ਹੋ ਮੇਰੇ ਤੇ। ਅਜੀ ਯਾਰ ਰਲ ਗਈ, ਹਜੇ ਤੈਨੂੰ ਸਬਰ ਨਹੀਂ ਆਇਆ ਕਟਵਾ ਕੇ ਮੈਨੂੰ।
ਨਾ ਫਿਰ ਦੱਸ ਕੇ ਨਹੀਂ ਲਿਆ ਸਕਦਾ?
ਦੱਸ ਕੇ ਮੈਂ ਸਰਪ੍ਰਾਈਜ਼ ਦੋ, ਸਰਪ੍ਰਾਈਜ਼ 'ਚ ਕੀ ਦੱਸਣਾ?
ਤੈਨੂੰ ਪਤਾ ਹੀ ਸਾਰਾ ਦਿਨ ਲੱਭਦੇ ਫਿਰੀ ਗਏ ਵੀ ਕਿੱਥੇ ਗਿਆ ਫੋਨ।
ਚੱਲ ਤੂੰ ਇਹਨੂੰ ਛੱਡ।
ਆ ਚੱਕੋ ਆਪਦਾ ਭਾਈ, ਪਵਾ ਦਿਓ ਆਪਦੀ ਮਾਂ ਨੂੰ।
ਇਹ ਤਾਂ ਪਵਾਵਾਂਗੇ, ਲੈ ਕੇ ਜਾਵਾਂਗੇ। ਇਹਨੂੰ ਤਾਂ ਤੂੰ ਛੱਡ।
ਹਾਂ।
ਤੂੰ ਕੁੜੀ ਤੇ ਹੱਥ ਕਿਉਂ ਚੱਕਿਆ ਕੱਲ ਓਏ?
ਕਦੋਂ ਚੱਕਿਆ ਮੈਂ?
ਕੱਲ।
ਕਿਆ ਤੂੰ?
ਝੂਠ ਕਾਹਨੂੰ ਮਾਰਦਾ?
ਅੱਛਾ, ਦੱਸ ਵੀ ਦਿੱਤਾ ਇਹਨਾਂ ਨੂੰ।
ਨਾ ਹੋਰ ਕਿਹਨੂੰ ਦੱਸੂਗੇ? ਸਾਨੂੰ ਨਹੀਂ ਦੱਸੂਗੇ, ਹੋਰ ਕਿਹਨੂੰ ਦੱਸੂ ਓਏ?
ਨਾ ਮੈਂ ਉਹੀ ਚੱਕਿਆ ਜੀ ਤੇਰੇ ਦੇ ਹੱਥ। ਇਹਨੂੰ ਆਪ ਹੀ ਪੁੱਛੋ ਕਿਉਂ ਚੱਕਿਆ ਦੀ। ਚਲੋ ਮੇਰੀ ਇੱਕ ਮਿੰਟ, ਹੱਥ ਦੀ ਪੜ 'ਚ ਸਾਰੀਆਂ ਪੜ ਆ ਜਾਂਦੀਆਂ ਨੇ, ਬਾਹਲਾ ਬੋਲਣ ਦੀ ਲੋੜ ਨਹੀਂ, ਅਫਸਰ ਬੰਦਾ ਮੈਂ, ਤੁਹਾਨੂੰ ਪਹਿਲਾਂ ਵੀ ਦੱਸਿਆ।
ਤੂੰ ਹੀ ਦੱਸ ਪਹਿਲਾਂ ਯਾਰ।
ਆ ਦੇਖ ਲਈ ਅਫਸਰੀ ਤੇਰੀ, ਅਸੀਂ ਕੀ ਲੱਛਣ ਕਰਦਾ ਤੂੰ।
ਚੋਰੀ ਕਰੀ ਮੈਂ ਨੇ?
ਹੋਰ ਕੀ ਕਰਾਂ ਤੂੰ ਓਏ?
ਉਹ ਮੈਂ ਤਾਂ ਨੇਮ ਕਰਦਾ, ਸਹੁੰ ਲੱਗੇ ਮੈਨੂੰ ਟੋਬੇ ਵਾਲੇ ਬਾਬੇ ਦੀ। ਆ ਤਾਂ ਚਲੋ ਫੋਨ ਮੈਂ ਚੱਕ ਲਿਆ, ਮੇਰੇ ਤੇ ਤੂੰ ਤਾਂ ਲੱਗੀ ਜਿਹੜੀ ਲੱਗ ਗਈ, ਠੀਕ ਆ, ਪਰ ਬਈ ਆਹ ਜਿਹੜੀ ਸਾਰੇ ਕਰਦਾ ਸੀਗਾ ਮੁੰਡਾ ਨੂੰ ਉਹ।
ਉਹ ਪ੍ਰਾਹੁਣਾ, ਤੂੰ ਆਪਦੇ ਲੱਛਣ ਸੁਧਾਰ ਲਾ ਓਏ। ਪਹਿਲਾਂ ਤੂੰ ਉੱਥੇ ਇਹੋ ਜਿਹੇ ਲੱਛਣ ਕਰੇ ਨਾ, ਹੁਣ ਤੂੰ ਉਰੇ ਆ ਕੇ ਲੱਛਣ ਕਰਨ ਲੱਗ ਗਿਆ ਇਹ।
ਉੱਥੇ ਤਾਂ ਚੱਲ ਯਾਰ ਗਲਤ ਫਹਿਮੀ ਹੋ ਗਈ ਮੈਥੋਂ, ਚਲੋ ਮੈਂ ਮਾੜਾ ਕਿੱਥੇ, ਮੇਰਾ ਕਸੂਰ ਤੀ ਜਿਹੜਾ ਜੂਰੇ ਕਰਦੀ ਤੀ।
ਉਹ ਫਿਰ ਅੱਜ ਕੀ ਹੋ ਗਿਆ?
ਯਾਰ ਮੈਂ ਮੁੰਡੇ ਨੂੰ ਬੁਲਾ ਲੈਣਾ ਹੁਣ, ਬੁਲਾ ਲਿਆਉਣਾ ਮੈਂ ਜਿਹਦੇ ਨਾਲ ਸਾਰੇ ਕਰਦੀ ਤੀ, ਇਹਨਾਂ ਦਾ ਮੁੰਡਾ ਗੁਆਂਢੀਆਂ ਦਾ।
ਜਾਂ ਬੁਲਾ ਲਿਆ।
ਕਾਹਨੂੰ ਮੇਰੇ ਤੇ ਦੁਸ਼ਮਣ ਲਾਨਾ?
ਗੁਆਂਢੀਆਂ ਦਾ ਮੁੰਡਾ ਦੁਪਹਿਰੇ ਤਿੰਨ ਤਿੰਨ ਗੇੜੇ ਦੇ ਕੇ ਜਾਂਦਾ, ਸਾਰੇ ਕਰਦਾ ਗਲਤ ਗਲਤ ਇਹਨੂੰ। ਮੈਂ ਤਾਂ ਤਾਂ ਕੁੱਟੀ ਆ ਲੈ, ਆ ਗਿਆ।
ਤੂੰ ਮੇਰੇ ਤੇ ਦੁਸ਼ਮਣ ਲਾਨਾ।
ਤੂੰ ਗੇੜਾ ਮਾਸੀ ਸਾਡੇ ਆਉਂਦਾ ਤੀ ਤਿੰਨ ਤਿੰਨ ਵਾਰੀ, ਚੌਥਾ ਗੇੜਾ ਇਹਦਾ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਬਾਈ ਹੁਣੀ ਆ ਰਹੇ ਨੇ। ਹੋਰ ਬਾਈ, ਹੋਰ ਬਾਈ?
ਠੀਕ ਆ ਬਾਈ।
ਹੋ ਠੀਕ ਆ ਭਾਬੀ?
ਬਈ ਆਹੀ ਨਹੀਂ ਬਈ, ਮੈਂ ਤਾਂ ਕੁਝ ਬੋਲਦੇ ਨਹੀਂ, ਆਪ ਹੀ ਦੱਸ ਦੂ। ਮੈਂ ਤਾਂ ਬਈ ਬਦਨਾਮ ਹੋ ਰਿਹਾ।
ਇਹਦੇ ਕੀ ਹੋ ਰਿਹਾ ਉਹ ਤੇਰੇ ਕੀ ਅੱਗ ਲੱਗ ਰਹੀ ਅੱਜ?
ਆਹ ਦੇਖ ਲੈ।
ਆ ਕੀ ਇਸ਼ਾਰੇ ਕਰਦਾ ਤੂੰ ਸਾਡੀ ਕੁੜੀ ਨੂੰ ਓਏ?
ਕਿਹਨੂੰ ਬਾਈ?
ਆ ਕੁੜੀ ਨੂੰ ਸਾਡੀ ਨੂੰ।
ਅੱਛਾ, ਇੱਕ ਮਿੰਟ ਭਾਬੀ, ਚੱਕਦੀ ਦੀ।
ਆ ਲੈ।
ਆ ਕੀ ਆ ਓਏ?
ਓਏ ਆ ਕੀ ਕਰਦਾ ਓਏ ਤੂੰ?
ਮੇਰਾ ਕਾਲਜਾ ਮੱਚਿਆ ਪਿਆ ਯਾਰ।
ਕੀ ਇਹ ਕੁੜੀਏ, ਸਾਡੇ ਸਾਹਮਣੇ ਆ ਕੇ ਕਰੀ ਜਾਂਦਾ ਘਰੇ ਸ਼ਰੇਆਮ ਇਹ। ਅਸੀਂ ਤਾਂ ਪ੍ਰਾਹੁਣੇ ਨੂੰ ਮਾੜਾ ਸਮਝਦੇ ਸੀ, ਤੇਰੇ ਪਿੱਛੇ ਦਾ ਸਟੈਂਡ ਲਿਆ ਸੀ,
ਮੇਰੀ
ਗੱਲ ਸੁਣੋ, ਥੱਪੜ ਜਾਣਾ ਮਾਰ ਸਾਡੇ ਸਾਹਮਣੇ ਨਾਲੇ।
ਉਹ ਸੁਣ ਲਓ ਯਾਰਾ।
ਕੀ ਸੁਣ ਲਓ ਤੇਰੀ ਓਏ? ਆ ਕੀ ਆ ਇਸ਼ਾਰੇ ਜੇ ਕਰੀ ਜਾਂਦਾ ਤੂੰ?
ਮੇਰਾ ਸਾਡਾ ਗਲਤ ਸਮਝ ਗਿਆ।
ਕੀ ਗਲਤ ਸਮਝ ਗਏ?
ਗਲਤ ਸਮਝ ਗਏ ਬਾਈ ਤੁਸੀਂ।
ਆ ਸਰੇਆਮ ਤਾਂ ਐ ਕਰ ਰਿਹਾ ਸਾਡੇ ਮੂਹਰੇ ਆ ਕੇ, ਕੀ ਕੀ ਟਾਂਕੇ ਦੇ ਨੇ ਇਹ?
ਕੂਟੀ ਡੰਡਾ ਪਾਈ ਫਿਰਦੀ ਆ।
ਓਏ ਕੋਈ ਕੁੰਡਾ ਡੰਡਾ ਨਹੀਂ ਪਾਇਆ ਓਏ, ਸਾਗ ਵਰਗੇ ਮੂੰਹ ਵਾਲਿਆ।
ਉਹ ਤੂੰ ਜਿਹੜੀ ਗੱਲ ਹੈਗੀ ਆ ਸਹੀ ਦੱਸ ਓਏ।
ਓਏ ਬਾਈ ਮੇਰੀ ਗੱਲ ਸੁਣੋ ਓਏ, ਤੁਸੀਂ ਉਹ ਗੱਲ ਨਹੀਂ ਹੈਗੀ ਬਾਈ ਜਿਹੜੀ ਤੁਸੀਂ ਸਮਝ ਰਹੇ ਹੋ।
ਹੋਰ ਗੱਲ ਕੀ ਐ?
ਓਏ ਆਹ ਇਸ਼ਾਰੇ 'ਚ ਵੀ ਫਾਇਦਾ, ਤੁਸੀਂ ਸਮਝੋ।
ਸਾਲਾ ਇਹ 'ਚ ਕੀ ਫਾਇਦਾ ਸਾਡਾ ਓਏ?
ਬਈ ਦੁਪਹਿਰੇ ਵੀ ਕਰ ਤਿੰਨ ਤਿੰਨ ਵਾਰੀ ਆਉਂਦਾ ਯਾਰ ਸਾਡਾ।
ਓਏ ਤੁਹਾਡੀ ਕੁੜੀ ਤੁਹਾਡੀ ਕੁੰਡੀ ਲਾਉਂਦੀ ਐ, ਇਹਨੂੰ ਨਹੀਂ ਪਤਾ ਬੁੱਗ ਜੇ ਨੂੰ। ਉਹ ਮੈਂ ਤਾਂ ਤਾਂ ਕਹਿੰਦਾ ਸੀ, ਮੈਂ ਕਿਹਾ ਕੁੰਡੀ ਫੜਨ ਵਾਲੇ ਆ ਰਹੇ ਨੇ ਉੱਥੇ ਵਿਸ਼ਨੂੰ ਹੋਰੀ ਛਾਤੀ ਵਾਲੇ, ਮੈਂ ਕਿਹਾ ਕੁੰਡੀ ਚੱਕ ਦੇ।
ਉਹ ਬਿਜਲੀ ਚੋਰੀ ਕਰ ਰਹੇ ਸੀ।
BTS।
ਆ ਕੀ ਇਸ਼ਾਰੇ ਜੇ ਕਰਦਾ ਤੂੰ ਓਏ? ਓ ਮੇਰਾ ਪੂਰਾ ਪ੍ਰਾਹੁਣਾ ਮਾੜਾ ਨਹੀਂ ਹੈਗਾ ਕੁੜੀਏ, ਇਹ ਤਾਂ ਠੀਕ ਹੈ, ਤੂੰ ਵੀ ਮਾੜੀ।
ਅੱਛਾ, ਉਹ ਜੀ ਅਸਲੀਅਤ ਹੈ, ਇਹਦੇ ਵਿੱਚ ਮਿਸਟੇਕਸ ਹੁੰਦੀਆਂ।
ਕਲੋਜ਼ ਲਿਆ।
ਗਾਹ ਪਾਈ ਜਾਂਦੇ ਨੇ ਯਾਰ।
ਕਲੋਜ਼ ਲਿਆ, ਇੰਨਾ ਬਹੁਤ ਹੋ ਗਿਆ।
ਨਿਮੇੜ ਦਾ ਇੱਕ ਸੀਨ ਹੈਗਾ ਯਾਰ।
ਕੋਈ ਨਾ ਬੇਟਾ, ਲੱਗ ਜੂ, ਆ ਜਾ।
ਐ ਕਰਨੀ, ਮੈਨੂੰ ਲੱਗਦਾ ਤੇਰੇ ਭਾਈਆਂ ਨੇ ਮੇਰੇ ਗੁੱਜੀਆਂ ਸੱਟਾਂ ਮਾਰੀਆਂ, ਮੇਰਾ ਦੂਰੋਂ ਮਣਕਾ ਹਿੱਲ ਗਿਆ। ਮੈਨੂੰ ਤਾਂ ਐ ਲੱਗੀ ਜਾਂਦਾ ਜਮੀ ਨਹੀਂ ਸਿੱਧੀ ਹੁੰਦੀ ਢੂਈ। ਤੇਲ ਲੈ ਕੇ ਆ ਮੇਰੇ ਖਾਤਰ ਤੱਤਾ ਕਰਕੇ।
ਮੈਂ ਕੋਈ ਨਹੀਂ ਲੈ ਕੇ ਆਂਦੀ, ਪਹਿਲਾਂ ਪਾਣੀ ਲੈ ਕੇ ਆ ਮੇਰੇ ਲਈ। ਲੱਤਾਂ ਦੁਖਣ ਲੱਗ ਗਈਆਂ ਮੇਰੀਆਂ, ਅੱਡੀਆਂ ਵੀ ਸੁੱਜ ਗਈਆਂ।
ਨਾ ਮੇਰੇ ਕਰਕੇ ਸੁੱਜੇ ਨਾ, ਤੇਰਾ ਨੌਕਰ ਰੱਖਿਆ ਮੈਂ ਪਾਣੀ ਲੈ ਕੇ ਆਵਾਂ?
ਮੈਂ ਤੇਰੀਆਂ ਕਰਤੂਤਾਂ ਕਰਕੇ ਸੁੱਜੀਆਂ ਨਾ, ਮੋਟਰਸਾਈਕਲ ਛੱਡ ਕੇ ਆਂਦਾ।
ਛੱਡ ਕੇ ਆਉਂਦਾ, ਉਹ ਤਾਂ ਲਾਗੇ ਮਿਹਣੇ ਮਾਰਨ ਬੰਦਾ ਤੇਰਾ ਮੈਂ। ਮੇਰੇ ਨਾਲ ਉਹ ਗੱਲ ਕਰਿਆ ਕਰ, ਤੈਨੂੰ ਦੱਸਾਂ ਮੈਂ। ਚੁੱਪ ਕਰਕੇ ਲਿਆ ਪਾਣੀ, ਚੱਕੀ ਜਾਂਦੀ ਮੇਰੇ ਕਿਹੜੀ ਬਿਟਰ ਬਿਟਰਾ।
ਮੈਂ ਨਹੀਂ ਲੈ ਕੇ ਆਂਦੀ।
ਉਹ ਲਿਆ।
ਇੱਟ ਮਾਰੂ ਚੱਕ ਕੇ ਤੇਰੇ ਮੈਂ।
ਮੈਂ ਤੇਰੇ ਮੂੰਹ ਤੇ ਮਾਰੂ ਥਾਪੜਾ, ਇੱਟ ਇੱਟ ਕਰੀ ਜਾਂਦੀ ਰਹਿਣੀ ਹੈਗੀ।
ਐਵੇਂ ਕਿਵੇਂ ਮਾਰ ਦੇਗਾ?
ਕੀ ਹੋ ਰਿਹਾ? ਬੜਾ ਐਂਗਲ ਚੇਂਜ ਕਰ ਲੈ ਯਾਰ, ਬਹੁਤ ਹੋ ਗਿਆ।
ਇੱਕ ਮਿੰਟ ਚੱਲ। ਉਹ ਪਿੱਛੇ ਤਾਂ ਗੱਡੀ ਖੜੀ ਆ।
ਕੋਈ ਨਾ। ਐਕਸ਼ਨ।
ਐ ਕਰਨੀ, ਮੈਨੂੰ ਲੱਗਦਾ ਤੇਰੇ ਭਾਈਆਂ ਨੇ ਮੇਰੇ ਗੁੱਜੀਆਂ ਮਾਰੀਆਂ, ਮੇਰਾ ਤਾਂ ਮਣਕਾ ਮੁਣਕਾ ਹਿੱਲ ਗਿਆ। ਤੇਲ ਲੈ ਕੇ ਮੈਂ ਪਿੰਡੇ ਤੇ ਮਿਲੂੰਗਾ।
ਮੈਂ ਕੋਈ ਨਹੀਂ ਲੈ ਕੇ ਆਂਦੀ, ਪਹਿਲਾਂ ਮੇਰੇ ਲਈ ਪਾਣੀ ਲੈ ਕੇ ਆ, ਮੈਂ ਤਾਂ ਆਪ ਥੱਕ ਗਈ।
ਮੈਂ ਨੌਕਰ ਰੱਖਿਆ ਤੇਰਾ, ਪਾਣੀ ਲੈ ਕੇ ਆ?
ਨਾ ਮੈਂ ਤੇਰੀ ਨੌਕਰ ਆ?
ਬੰਦਾ ਮੈਂ ਤੇਰਾ, ਚੁੱਪ ਕਰਕੇ ਤੇਲ ਲਿਆ, ਮੈਂ ਮੂੰਹ ਤੇ ਮਾਰੂ ਥਾਪੜਾ।
ਐਵੇਂ ਕਿਵੇਂ ਮਾਰੇਗਾ? ਇੱਟ ਮਾਰੂ ਚੱਕ ਕੇ ਤੇਰੇ ਮੈਂ।
ਕਿੱਥੇ?
ਐਕਸ਼ਨ।
ਐ ਕਰਨੀ।
ਇੱਕ ਮਿੰਟ, ਹੱਸ ਤਾਂ ਲੈਣ ਦੇ, ਗੁੱਸਾ ਤਾਂ ਹੀ ਆਊਗਾ। ਹਾਂ, ਚੱਲ।
ਚਲੋ।
ਲੈ, your outgoing is ਬੰਦ।
ਕੱਟ, ਸਪੀਕਰ ਤੇ ਲਾਉਣਾ ਫੋਨ।
ਮੈਂ
ਮੇਰੀ ਗੱਲ ਸੁਣ ਲੈ।
ਨਾਲੇ ਪਹਿਲਾਂ ਪਿੰਡੀ ਵਾਲੇ ਨੂੰ ਕਹਿਣਾ।
ਪਹਿਲਾਂ ਤਾਂ ਮੈਨੂੰ ਕਹਿਣਾ।
ਕੀ ਕਹਿਣਾ?
ਕਹਿੰਦੇ ਮੰਮੀ ਦਾ ਫੋਨ ਹੀ ਨਹੀਂ ਲੱਗ ਰਿਹਾ ਕਹਿੰਦੇ।
ਭਾਬੀ, ਚੱਕ ਦੇ।
ਆਹ ਕੀ ਕਰਿਆ ਨੀ ਨੇ ਸਾਰਾ ਦਾ ਕੀ ਆ? ਉਹ ਲੈ ਮੇਰਾ ਸਾਲਾ ਲੱਗ ਵੀ ਗਿਆ ਹੁਣ। ਕੀ ਕਰਿਆ ਉਹਨੇ ਆਏ ਜੇ?
ਮੈਨੂੰ ਨਹੀਂ ਪਤਾ ਕੀ ਕਰਿਆ।
ਕੀ ਕੁੰਡੀ ਡੰਡਾ ਜਿਹਾ ਪਾਈ ਬੈਠੀ ਉਹਦੇ ਨਾਲ, ਦੱਸ ਦੱਸ।
ਮੈਂ ਨਹੀਂ ਦੱਸਦੀ।
ਓਏ ਕਿਵੇਂ ਨਹੀਂ ਦੱਸਦੀ? ਮੇਰੇ ਠਾਜੇ ਦੱਸ ਕੀ ਕਰਿਆ ਉਹਨੇ?
ਮੈਂ ਨਹੀਂ ਦੱਸਦੀ ਹੈਗੀ।
ਹੈਂ?
ਮੈਂ ਨਹੀਂ ਦੱਸਦੀ।
ਮੈਂ ਵਿਆਹ ਕੇ ਲਿਆ ਤੈਨੂੰ, ਉਹ ਨਹੀਂ, ਮੈਨੂੰ ਤਾਂ ਹੁਣ ਪਤਾ ਲੱਗਾ ਮੇਰਾ ਸਾਲਾ ਰੋਟੀਆਂ ਦੇ ਢੋਂਗੋ ਤੀ।
ਲੜੀ ਸੱਚੀ ਮੁੱਚੀ ਜਾਂਦੇ ਨੇ।
ਦੱਸ।
ਮੈਂ ਨਹੀਂ ਦੱਸਦੀ ਹੈਗੀ।
ਦੱਸ।
ਤੂੰ ਕਰ ਲੈ ਜੋ ਕਰਨਾ, ਲਾ ਲੈ, ਲਾ ਲੈ ਜ਼ੋਰ।
ਉਹ ਬੈਲਟ ਕੱਢੂ ਨਹੀਂ।
ਦੱਸ।
ਐਦਾਂ ਕਿੱਦਾਂ?
ਦੱਸ ਕੀ ਕਰ?
ਮੈਂ ਨਹੀਂ ਦੱਸਦੀ।
ਦੱਸ।
ਨਹੀਂ ਦੱਸਦੀ।
ਤੂੰ ਦੱਸ ਦੇ, ਮੈਂ ਹੋਰ ਨਾ ਮੱਥਾ ਚੰਦ ਚੜਾ ਲਈ।
ਮੈਂ ਨਹੀਂ ਦੱਸਦੀ ਹੈਗੀ।
ਕੀ ਕਰਿਆ ਤੂੰ ਦੱਸ।
ਮੈਨੂੰ ਨਹੀਂ ਪਤਾ ਹੈਗਾ ਕੀ ਕਰਿਆ ਹੈਗਾ। ਮੈਂ ਤਾਂ ਉਸ ਨੂੰ ਇੰਨਾ ਹਾਂ ਕਰਤੀ, ਮੈਂ ਕਿਹਾ ਤਾਂ ਕਮਲਾ ਨਹੀਂ ਮੱਥਾ ਮਾਰੀ ਜਾਊਗਾ।
ਕੀ ਹਾਂ ਕਰੀ ਪਹਿਲਾਂ ਦੱਸ, ਮੈਨੂੰ ਨਹੀਂ ਪਤਾ, ਦੱਸ।
ਮੈਂ ਨਹੀਂ ਦੱਸਦੀ ਹੈਗੀ, ਮੈਨੂੰ ਨਹੀਂ ਪਤਾ।
ਦੱਸ ਦੇ, ਦੱਸ ਕੀ ਕਹਿੰਦਾ ਤੀ?
ਮੈਂ ਨਹੀਂ ਪਤਾ ਮੈਨੂੰ, ਮੈਂ ਸੱਚੀ ਕਹਿ ਰਹੀ ਹਾਂ।
ਤੂੰ ਦੱਸ ਦੇ।
ਨਹੀਂ ਪਤਾ ਮੈਨੂੰ।
ਕੋਈ ਕਾਣ ਮੀਣਾ?
ਮੈਂ ਕੁਛ ਨਹੀਂ ਹੈਗਾ, ਮੈਂ ਤਾਂ ਇੰਨਾ ਹਾਂ ਕਰਤੀ ਉਹਨੂੰ। ਛੱਡ ਮੈਨੂੰ।
ਹਾਏ ਮੇਰੇ ਸਾਲੇ ਦਾ।
ਵਾਈਬ੍ਰੇਸ਼ਨ ਹੋਈ।
ਚੱਲ ਐਕਸ਼ਨ ਹੋ ਗਿਆ।
ਨਾਲੇ ਗੱਲ ਸੁਣ ਲਓ।
ਉਹ ਸੌਂ ਲੱਗੇ ਟੋਬੇ ਵਾਲੇ ਬਾਬੇ ਦੀ।
ਸੌਂ ਲੱਗੇ ਮੈਨੂੰ ਟੋਬੇ।
ਇੱਥੋਂ ਕੰਟੀਨਿਊ ਰੱਖ।
ਸੌਂ ਲੱਗੇ ਮੈਨੂੰ ਟੋਬੇ ਵਾਲੇ ਬਾਬੇ ਦੀ ਮਿੰਟੂ। ਆਹ ਚੱਲ ਜਿਹੜਾ ਤੁਸੀਂ ਦੂਸਣ ਲਾਉਣਾ ਦੀ ਮੇਰੇ ਤੇ ਲੱਗ ਗਿਆ, ਠੀਕ ਆ, ਪਰ ਮੈਨੂੰ ਕਿਸੇ ਵਜ੍ਹਾ ਤੋਂ ਹੀ ਕੁੱਟਿਆ ਤੀ, ਗਵਾਂਢੀਆਂ ਦੇ ਮੁੰਡੇ ਨਾਲ ਗਲਤ ਆ ਇਹ।
ਉਹ ਮੇਰੀ ਗੱਲ ਸੁਣ ਲੈ ਪ੍ਰਾਹੁਣਾ ਓਏ, ਆ ਲੱਛਣ ਜੇ ਕਰਨੇ ਛੱਡ ਦੇ ਤੂੰ।
ਉਹ ਸੁਣ ਲਓ ਯਾਰਾ।
ਬਚ ਗਿਆ ਹੁਣ। ਇਹ ਪੈਣੀਆਂ ਇਹਦੀ ਅੱਜ ਵੀ ਬਣਦੀਆਂ ਸੀ, ਲੇਕਿਨ ਬਚ ਗਏ।
ਬਿਲਕੁਲ ਬਿਲਕੁਲ ਬਿਲਕੁਲ। ਅੱਛਾ, ਬੜੀ ਅੱਛੀ ਵੀਡੀਓ ਬਣਾਈ ਸੀ ਤੇ ਆਪਾਂ ਨੂੰ BTS behind the scene ਅੱਜ ਵੇਖਣ ਨੂੰ ਜਿਹੜਾ ਕਿ ਮਿਲਿਆ। ਅੱਛਾ, ਜਸਟ ਆਪਾਂ ਵੇਖਦੇ ਹਾਂ ਫਿਲਮਾਂ 'ਚ ਐਕਸ਼ਨ ਉਕਸ਼ਨ, ਮੈਂ ਸੁਣਿਆ ਮੈਨੂੰ ਜਦੋਂ ਉਹਨਾਂ ਨੇ ਕਿਹਾ ਸਟਾਰਟ ਐਕਸ਼ਨ, ਉਹ ਜਿੱਦਾਂ ਉਹਨਾਂ ਨੇ ਐਕਸ਼ਨ ਕੀਤਾ ਤੇ ਫਿਰ ਉਹ ਆਪਣਾ ਰੋਲ ਜਿਹੜਾ ਕਿ ਸਟਾਰਟ ਕਰ ਲੈਂਦੇ ਨੇ।
ਦੇਖੋ ਨਾ, ਉਹ ਅੱਧੇ ਪੌਣੇ ਘੰਟੇ ਦੀ ਵੀਡੀਓ ਜਿਹੜੀ ਕ੍ਰੀਏਟ ਕਰਦੇ ਨੇ, ਫਿਰ ਉਹਦੇ ਵਿੱਚ ਮਿਸਟੇਕਸ ਵਗੈਰਾ ਤੇ ਹੁੰਦੀਆਂ ਹੀ ਹੁੰਦੀਆਂ ਨੇ ਨਾ।
ਬਿਲਕੁਲ।
ਹਰ ਚੀਜ਼ ਦੇ ਨਾਲ ਆਪਣੇ ਆਪਾਂ ਦੇਖੋ ਜੀ, ਇਹਨਾਂ ਦੀ ਵੀਡੀਓ ਨੂੰ ਦੇਖਦੇ ਹਾਂ, ਕਈ ਦਫਾ ਆਪਣੇ ਰਿਐਕਸ਼ਨ ਜਿਹੜੇ ਨੇ ਉਹ ਚੇਂਜ ਹੋ ਜਾਂਦੇ ਨੇ, ਆਪਾਂ ਵੀ ਵੀਡੀਓ ਕੱਟ ਕਰਕੇ ਦੁਬਾਰਾ
ਮਤਲਬ ਗੱਲ ਦਾ ਮਤਲਬ ਇਹ ਆ ਕਿ ਉਹਨਾਂ ਦੀ ਵੀ ਬਹੁਤ ਮਿਹਨਤ ਲੱਗਦੀ ਹੈ।
ਬੜੀ ਮਿਹਨਤ ਹੈ, ਬੜੀ।
ਲਾਈਕ ਇਹ ਕਿ ਆਪਾਂ ਅਗਰ ਕਹੀਏ ਨਾ ਕਿ ਇੱਕ ਵਾਰੀ ਉਹਨਾਂ ਨੇ ਕੈਮਰਾ ਔਨ ਕੀਤਾ ਤੇ ਉਹਨਾਂ ਨੇ ਪੂਰਾ 45 ਮਿੰਟ ਜਿਹੜਾ ਕੇ ਵੀਡੀਓ ਸ਼ੂਟ ਕਰ ਦਿੱਤਾ, ਨਹੀਂ, ਠੀਕ ਹੈ ਨਾ? ਮੇ ਬੀ ਕਿ ਉਹ ਅੱਜ ਸਟਾਰਟ ਹੋਏ ਨੇ, ਇੱਕ ਵੀਡੀਓ ਨੂੰ 2 ਤੋਂ 3 ਦਿਨ ਲੱਗ ਜਾਂਦੇ ਨੇ।
ਤੁਸੀਂ ਦੇਖੋ, ਉਹ ਪਿੰਡ ਰੋਡ ਤੇ ਤੁਰਦੇ ਜਾ ਰਹੇ, ਉੱਥੇ ਕੈਮਰੇ ਤੇ ਐਫਰਟ ਕਰਦੇ ਪਏ ਨੇ, ਕਾਰ ਦੇ ਵਿੱਚ ਕਿਤੇ ਜਾ ਕੇ ਮੋਟਰਸਾਈਕਲ ਤੇ ਉਹਨਾਂ ਦਾ ਸ਼ੂਟ ਹੋ ਰਿਹਾ, ਗੱਡੀ ਤੇ ਸ਼ੂਟ ਹੋ ਰਿਹਾ, ਹਰ ਚੀਜ਼ ਦਾ ਨਾਲ ਨਾਲ ਹੁੰਦਾ ਨਾ।
ਠੀਕ ਹੈ ਨਾ? ਪਾਕ ਬੰਦੇ ਅਸਲ ਟੈਲੈਂਟ ਤੁਹਾਡਾ ਬਾਹਰ ਆਵਾਮ ਦੇ ਵਿੱਚ ਜਾ ਕੇ ਪਤਾ ਚੱਲਦਾ ਹੈ, ਜਦ ਤੁਸੀਂ on the road, on the public ਜਦੋਂ ਤੁਸੀਂ ਕਰਨਾ, ਜਿਵੇਂ ਕਿ ਸਬੀਲ ਲੱਗੀ ਸੀ, ਪਾਣੀ ਪੀਣ ਗਏ ਆ, ਉੱਥੇ ਜਾ ਕੇ ਤੁਹਾਡਾ ਸਹੀ ਜਿਹੜਾ ਨਾ ਪਤਾ ਚੱਲਦਾ।
ਸਬੀਲ ਵਾਲੇ ਕੋਲ ਤੁਸੀਂ ਫੇਸ ਇੰਪ੍ਰੈਸ਼ਨ ਉੱਥੇ ਕੰਟਰੋਲ ਕਰਨੇ ਬੜੀ ਵੱਡੀ ਗੱਲ ਹੁੰਦੀ।
ਅੱਛਾ, ਬਾਕੀ ਮੋਬਾਈਲ ਚੁੱਕਣਾ ਨਹੀਂ ਸੀ ਬਣਦਾ ਉੱਥੇ, ਮੋਬਾਈਲ ਚੁੱਕ ਕੇ।
ਅੱਛਾ, ਹੋਇਆ ਭਲਾ ਕੀ, ਜਦੋਂ ਨਾ ਉਹ ਫੋਨ ਕਰ ਰਹੇ ਨਾ ਤੇ ਵਾਈਬ੍ਰੇਸ਼ਨ ਹੋ ਰਹੀ ਏ, ਮਾਸੜ ਮੇਰੇ ਨੇ ਆਪਣੇ ਮੋਬਾਈਲ ਨੂੰ ਹੱਥ ਲਾ ਲਿਆ।
ਵਾਈਬ੍ਰੇਟ। ਮੈਂ ਵੀ ਕਹਾਂ
ਆਪਣਾ ਮੋਬਾਈਲ ਵੇਖੀ ਜਾਵਾਂ, ਮੈਂ ਕਿਹਾ ਕਿੰਦੀ ਵਾਈਬ੍ਰੇਸ਼ਨ ਹੋਈ ਜਾ ਰਹੀ ਏ।
ਅੱਛਾ, ਮੈਨੂੰ ਗੁੱਸਾ ਆ ਰਿਹਾ, ਸਾਡਾ ਇੱਕ ਦੋਸਤ ਪਿੱਛੇ ਕਜ਼ਨ ਬੈਠਾ ਬੈਕ ਤੇ, ਮੈਨੂੰ ਗੁੱਸਾ ਆਈ ਜਾ ਰਿਹਾ। ਮੈਂ ਕਿਹਾ ਅਸੀਂ ਕੰਮ ਕਰ ਰਹੇ ਹੁੰਦਾ, ਮੋਬਾਈਲ ਵਾਈਬ੍ਰੇਟ ਕਰੀ ਜਾ ਰਿਹਾ, ਉਹਨੂੰ ਕੁਝ ਕਰਦਾ ਵੀ ਨਹੀਂ ਪਿਆ। ਤੇ ਬਾਅਦ ਚ ਜਾ ਕੇ ਸਮਝ ਲੱਗੀ ਕਿ ਮੋਬਾਈਲ ਜਿਹੜਾ ਨਾ ਉਹ ਚੁੱਕ ਕੇ ਲਿਆਇਆ।
ਮੈਂ ਜਦੋਂ ਨਹੀਂ ਨਾ ਕਿਸੇ ਦਾ ਵੱਜ ਰਿਹਾ ਸੀ, ਮੈਂ ਕਿਹਾ ਇਹ ਲੱਗਦਾ ਮੋਬਾਈਲ ਦੀ ਵਾਈਬ੍ਰੇਸ਼ਨ ਇੱਥੇ ਹੀ ਹੋ ਰਹੀ ਹੈ। ਪੱਗ ਦੇ ਵਿੱਚ ਕਹਿੰਦਾ ਸਿਰ ਆ ਪਤਾ ਨਹੀਂ ਕਿਉਂ ਦੁਖਣ ਲੱਗ ਗਿਆ।
ਰੱਖ ਕੇ ਲਿਆ।
ਲੇਕਿਨ ਮੈਂ ਇੱਕ ਚੀਜ਼ ਦੇਖਿਆ ਕਿ ਵੀਰੇ ਦਾ ਬੋਲਣ ਦਾ ਸਟਾਈਲ, ਫਲੋ ਚੈੱਕ ਕਰੋ, ਮੈਂ ਕਹਿੰਦਾ ਗੱਲ ਦੇ ਵਿੱਚ ਗੱਲ ਆ, ਗੱਲ ਦੇ ਵਿੱਚ ਗੱਲ ਆ। ਤੇ ਜਿਹੜਾ
ਇਹੀ ਟੈਲੈਂਟ ਹੁੰਦਾ ਹੈ, ਇਹੀ ਟੈਲੈਂਟ ਹੁੰਦਾ।
ਅੱਛਾ, ਜਿਹੜਾ ਦੂਸਰਾ ਉੱਪਰ ਛੱਤ ਤੇ ਇਸ਼ਾਰੇ ਕਰ ਰਿਹਾ ਸੀ, ਉਹ ਵੀ ਲੱਗਦਾ ਇਹਦਾ ਭਰਾ ਲੱਗਦਾ ਵਾ। ਜਿੱਦਾਂ ਉਹ ਗੱਲ ਕਰ ਰਹੇ ਨਾ, ਸੇਮ ਟੂ ਸੇਮ ਉਹਨਾਂ ਦੀਆਂ ਗੱਲਾਂ ਬਾਤਾਂ।
ਇਕੱਠਾ ਕੰਮ, I think ਇਕੱਠੇ ਕੰਮ ਕਰਦੇ ਨੇ।
ਟੀਮ ਹੈ ਨਾ, ਟੀਮ ਵਰਕ ਕਰਦੇ ਨੇ।
ਤੇ ਉਹਨੇ ਇੰਜ ਇੰਜ ਕੀਤਾ, ਯਾਨੀ ਕਿ ਕੁੰਡੀਆਂ ਉੱਥੇ ਵੀ ਲੱਗਦੀਆਂ ਨੇ।
ਕੁੰਡੀਆਂ ਲੱਗਦੀਆਂ ਜੀ।
ਸਾਡੇ ਵੀ ਇੱਥੇ ਕੁੰਡੀਆਂ ਵਾਲੇ ਇੱਕ ਤੇ ਦੋ ਬੰਦੇ ਬੈਠੇ ਨੇ ਕੁੰਡੀਆਂ ਵਾਲੇ। ਕੁੰਡੀਆਂ ਇਹਨਾਂ ਦੇ ਵੀ ਲੱਗਦੀਆਂ, ਸ਼ਾਮ 6-7 ਵਜੇ ਕੁੰਡੀ ਇਹਨਾਂ ਦੀ ਲੱਗ ਜਾਂਦੀ ਹੈ।
ਨਾ ਨਾ, ਔਨ the camera ਨਾ ਦੱਸੋ।
ਸਾਡੀ ਨਹੀਂ ਲੱਗਦੀ ਕਿਸੇ ਵੀ ਕੁੰਡੀ। ਤੇ ਬਾਕੀ ਆਹ ਸੀਗੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਵੀਡੀਓ ਜਿਹੜੀ ਕਿ ਤੁਹਾਨੂੰ ਚੰਗੀ ਲੱਗੀ ਹੋਏਗੀ। ਕਮੈਂਟਸ 'ਚ ਆਪਣੀ ਆਪਣੀ ਰਾਏ ਲਾਜ਼ਮੀ ਦੱਸਣਾ ਤੇ ਭਾਜੀ ਦਾ ਨਾਮ ਦੁੱਤਾ ਹੀ ਆ, ਇਹ ਲਾਜ਼ਮੀ ਕਲੀਅਰ ਸਾਨੂੰ ਦੱਸ ਦੇਣਾ। ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ, ਸਾਨੂੰ ਦਿਓ ਇਜਾਜ਼ਤ। ਤੇ ਜਿਹੜੇ ਭੈਣ ਭਰਾ ਨਵੇਂ ਨੇ ਚੈਨਲ ਤੇ, ਪਲੀਜ਼ ਚੈਨਲ ਨੂੰ ਕਰ ਲੈਣ ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਟਰੱਕ ਭਰ ਕੇ ਜਿਹੜਾ ਕਿ ਲਵ you ਹੋ ਗਿਆ।
ਸਬਸਕ੍ਰਾਈਬ।
ਅੱਲਾ ਹਾਫਿਜ਼।